ਅਸੀਂ ਕਾਫੀ ਟਾਈਮ ਤੋਂ ਯੁੱਗਰਾਜ ਸਿੰਘ ਮਾਹਲ ਸਾਹਿਬ, ਜਿਨ੍ਹਾਂ ਨੂੰ ਬੜੇ ਵੱਡੇ ਪੈਮਾਨੇ ਦੇ ਉੱਤੇ ਉਹ ਚਾਰਟਰਡ ਅਕਾਊਂਟੈਂਟ ਵੀ ਨੇ, New Zealand ਦੀ ਸਰਜ਼ਮੀਂ ਤੇ ਬੜੇ ਵੱਡੇ ਐਕਸਪੀਰੀਅੰਸ ਦੇ ਨਾਲ ਆਪਣੀ ਬੜੀ ਹੀ ਵੱਡੀ ਟੀਮ ਦੇ ਨਾਲ ਕੰਮ ਕਰਦੇ ਨੇ ਨੇਸ਼ਨ ਵਾਈਡ, ਜਿੱਥੇ ਵੀ ਤੁਹਾਨੂੰ ਅਕਾਊਂਟਿੰਗ ਸੇਵਾ ਦੀ ਜ਼ਰੂਰਤ ਹੈ।
ਦੇਖੋ, ਮੇਰੀ ਜਿਹੜੀ ਕੰਪਨੀ ਹੈਗੀ ਹੈ ਯੁੱਗਰਾਜ ਸਿੰਘ ਮਾਹਲ ਚਾਰਟਰਡ ਅਕਾਊਂਟੈਂਟ ਲਿਮਟਿਡ ਹੈ ਉਹਦਾ ਨਾਮ।
ਜੀ।
ਰਾਈਟ।
ਤੁਹਾਡੇ ਨਾਮ ਤੇ ਹੀ ਹੈ?
ਮੇਰੇ ਨਾਮ ਤੇ ਹੈਗੀ ਹੈ।
ਠੀਕ ਹੈ ਜੀ।
ਤੇ ਮੈਂ ਕਾਫੀ ਦੇਰ ਤੋਂ, 20-25 ਸਾਲ ਤੋਂ New Zealand ਦੇ ਵਿੱਚ, New Zealand 'ਚ ਤਾਂ ਵੈਸੇ ਮੈਂ 28 ਸਾਲ ਤੋਂ ਹਾਂ, ਔਨ ਐਂਡ ਆਫ ਇਸ ਜੌਬ 'ਚ ਮੈਂ ਕੰਮ ਕਰ।
ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿੱਦਾਂ ਕਿੱਦਾਂ ਦੇ ਜਿਹੜੇ ਬਿਜ਼ਨਸ ਹੈ, ਤੁਸੀਂ ਉਹਨਾਂ ਨੂੰ ਹੁਣ ਡੀਲ ਕਰ ਰਹੇ ਹੋ, ਹੈਂਡਲ ਕਰ ਰਹੇ ਹੋ, ਹੈਲਪ ਕਰ ਰਹੇ ਹੋ ਉਹਨਾਂ ਦੀ।
ਜਿਸ ਵੀ ਇੰਡਸਟਰੀ 'ਚ ਸਾਡੇ ਲੋਕ ਹੈਗੇ ਆ, ਅਸੀਂ ਉਸ ਤਰ੍ਹਾਂ ਦੇ ਸਭ ਤਰ੍ਹਾਂ ਦੇ, ਸਾਡੇ ਕੋਲ ਕੋਈ ਪੈਟਰੋਲ ਪੰਪ ਆ, ਸਰਵਿਸ ਸਟੇਸ਼ਨ ਕਹਿ ਲਓ, ਗੈਸ ਸਟੇਸ਼ਨ ਕਹਿ ਲਓ, ਜੋ ਵੀ ਹੈ, ਉਹ ਸਭ ਤਰ੍ਹਾਂ ਦੇ ਬਿਜ਼ਨਸ ਸਾਡੇ ਕੋਲ ਹੈਗੇ ਆ। ਐਕਰੈਡਿਟਡ ਵੀਜ਼ੇ ਲਈ ਮੋਸਟਲੀ ਸਾਡੀ ਕਮਿਊਨਿਟੀ ਕੋਲ ਐਕਰੈਡਿਟਡ EMPLOYERS ਆ, ਉਹਦੇ ਲਈ CA ਦੇ ਲਈ ਪੇਪਰ ਚਾਹੀਦੇ ਹੁੰਦੇ ਆ CA ਤੋਂ ਅਕਾਊਂਟਸ, ਤੇ ਉਹ ਆਪਾਂ ਜੋ ਵੀ ਕਿਸੇ ਨੂੰ ਚਾਹੀਦੇ ਹੁੰਦੇ ਉਹ ਆਪਾਂ ਵਰਕ ਕਰਦੇ ਆ।
ਜੀ।
ਜੇ ਸੇਲ 60,000 ਤੋਂ ਥੱਲੇ ਆ, ਤੁਹਾਨੂੰ GST register ਕਰਵਾਉਣ ਦੀ ਲੋੜ ਨਹੀਂ।
ਠੀਕ ਹੈ।
ਔਰ ਕਈ ਵਾਰੀ ਬੰਦਾ ਕਰਵਾ ਲੈਂਦਾ ਆ।
ਹੂੰ
ਅੱਛਾ, ਫਿਰ ਮੈਂ ਦੇਖਦਾ ਕਿ ਕਿਉਂਕਿ ਅੱਜ ਕੱਲ੍ਹ ਜਦੋਂ ਤੁਸੀਂ ਕੰਪਨੀ, ਮੋਸਟਲੀ ਲੋਕ ਅੱਜ ਕੱਲ੍ਹ ਕੰਪਨੀ ਖੁਦ ਫਾਰਮ ਕਰ ਲੈਂਦੇ ਆ। ਅੱਛਾ, ਜਦੋਂ ਕੰਪਨੀ ਉਹਦੇ ਵਿੱਚ GST basis wrong choose ਕਰ ਲੈਂਦੇ, ਇਨਵੋਇਸ ਬੇਸਿਸ ਚੂਜ਼ ਕਰ ਲੈਂਦੇ ਆ।
ਹੂੰ
ਉਹ ਮੇਕ ਸ਼ੋਰ ਕਿ ਤੁਸੀਂ ਪੇਮੈਂਟ ਬੇਸਿਸ ਯੂਜ਼ ਕਰੋ। ਪੇਮੈਂਟ ਬੇਸਿਸ ਤੇ ਇਹ ਆ ਮਤਲਬ ਕਿ ਤੁਸੀਂ ਜੋ ਪੇ ਕੀਤਾ ਉਹ ਉਸ ਪੀਰੀਅਡ 'ਚ ਆਉਣਾ।
ਹੂੰ ਤੇ ਕਈ ਭਾਜੀ ਬੰਦੇ ਕਹਿੰਦੇ ਕਿ ਸਾਡਾ ਬਿਜ਼ਨਸ ਛੋਟਾ ਹੈ, ਅਸੀਂ ਅਕਾਊਂਟਿੰਗ ਆਪ ਹੀ ਹੈਂਡਲ ਕਰ ਲੈਣੇ ਆ ਜੀ। ਇਹ ਸਵਾਲ ਹੈ ਵੱਡਾ ਕਿ GST ਅਸੀਂ ਆਪ ਪੇ ਕਰ ਲੈਣੇ ਆ, is it possible?
ਹਾਂ। ਹਾਂ, GST ਤੁਸੀਂ ਆਪ ਕਰ ਲਓ, ਕੋਈ ਨੋ ਪ੍ਰੋਬਲਮ। GST, income tax ਵੀ ਤੁਸੀਂ ਖੁਦ ਕਰ ਸਕਦੇ। ਦਾ ਮੋਸਟਲੀ ਕੀ ਕਰਦੇ ਆ, ਪਰਸਨਲ ਅਕਾਊਂਟ ਚੋਂ ਸਪੈਂਡ ਕਰ ਲਿਆ ਜਾਂ ਪਰਸਨਲ ਕ੍ਰੈਡਿਟ ਕਾਰਡ ਤੋਂ, ਮੰਨ ਲਓ ਲੈਪਟਾਪ ਲੈਣਾ।
Read ਕਰੋ। ਠੀਕ ਹੈ ਜੀ।
ਅੱਛਾ, ਉਹ ਕ੍ਰੈਡਿਟ ਕਾਰਡ ਤੋਂ ਲੈ ਲਿਆ। ਅੱਛਾ, ਅਕਾਊਂਟੈਂਟ ਨੂੰ ਕੀ ਪਤਾ ਕਿ ਤੁਸੀਂ ਆਪਣੇ ਪਰਸਨਲ ਕ੍ਰੈਡਿਟ ਕਾਰਡ ਤੋਂ ਲੈ ਲਿਆ?
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਫੋਰ ਐਗਜ਼ਾਮਪਲ, ਹਨਾ। ਮੇਕ ਸ਼ੋਰ ਇੱਕ ਬਿਜ਼ਨਸ ਲਈ ਕ੍ਰੈਡਿਟ ਕਾਰਡ ਰੱਖੋ।
ਭਾਜੀ, ਛੋਟੇ ਬਿਜ਼ਨਸਮੈਨ ਕਹਿੰਦੇ ਨੇ ਕਿ ਅਸੀਂ ਜਿਹੜਾ GST ਉਹ 2 ਮਹੀਨਿਆਂ ਬਾਅਦ ਪੇ ਨਹੀਂ ਕਰਨਾ, ਆਪਾਂ 6 ਮੰਥ ਜਾਂ 3 ਮੰਥਸ ਦਾ ਜਾਂ ਸਾਲ 'ਚ ਇੱਕ ਵਾਰੀ ਪੇ ਕਰਨਾ ਹੈ।
ਹਾਂ,
ਕੀ ਅਕਾਊਂਟੈਂਟ ਦੀ ਜਿਹੜੀ ਫੀਸ ਉਹ ਵੀ ਘਟਦੀ ਹੈ ਇਹਦੇ ਨਾਲ?
GST ਤੁਸੀਂ ਮੰਥਲੀ ਪੇ ਕਰ ਸਕਦੇ ਆ, ਫਾਈਲ ਕਰ ਸਕਦੇ 2 ਮੰਥਲੀ ਜਾਂ 6 ਮੰਥਲੀ, ਤਿੰਨ ਆਪਸ਼ਨਸ ਹੈ ਤੁਹਾਡੇ ਕੋਲ, ਠੀਕ ਹੈ।
ਠੀਕ ਹੈ ਜੀ।
ਤੇ ਮੋਸਟਲੀ ਸਟੈਂਡਰਡ ਲੋਕ 2 ਮੰਥਲੀ ਫਾਈਲ ਕਰਦੇ ਆ।
ਮੋਸਟ ਆਫ ਦਾ ਜਿਹੜੇ ਪੀਪਲ ਹੈ।
ਮੋਸਟ ਆਫ the majority ਜਿਹੜੀ ਆ 2 ਮੰਥਲੀ ਫਾਈਲ ਕਰਦੀ ਉਹ। ਅੱਛਾ, ਉਹਦੇ ਬੈਨੀਫਿਟ ਕੀ ਆ? 1 ਮੰਥਲੀ ਤਾਂ ਬਹੁਤ ਜਲਦੀ ਆ ਜਾਂਦਾ ਕਹਿ ਲਓ, ਹਰ ਮੰਥ ਹੀ ਤੁਸੀਂ ਕਰਨਾ।
ਬਿਲਕੁਲ ਠੀਕ ਹੈ ਜੀ।
2 ਮੰਥ ਦਾ ਇਹ ਫਾਇਦਾ ਹੋ ਜਾਂਦਾ। 6 ਮੰਥਸ ਦਾ ਇਹ ਤਾਂ ਹੈ ਕਿ ਤੁਹਾਡੀ ਸ਼ਾਇਦ ਅਕਾਊਂਟਿੰਗ ਫੀਸ ਘੱਟ ਜਾਵੇ,
ਠੀਕ ਹੈ ਜੀ।
ਪਰ GST ਇੰਨੀ ਬਣ ਜਾਂਦੀ ਹੈ 6 ਮਹੀਨਿਆਂ ਦੀ ਕਿ ਤੁਹਾਡਾ ਕੈਸ਼ ਫਲੋ ਹੀ ਹਿੱਲ ਜਾਂਦਾ।
ਹੂੰ
ਮੈਨੂੰ ਲੱਗਦਾ GST ਦੇ ਨਾਲੋਂ ਵੀ ਜਿਹੜਾ ਵੇਜਸ ਦਾ ਆ, ਸਟਾਫ EMPLOYMENT ਆ, ਉਹ ਕਾਫੀ ਵਾਈਡਰ ਇਸ਼ੂ ਆ।
ਅੱਛਾ, ਵੱਡਾ ਇਸ਼ੂ ਹੈ ਜੀ।
ਵਾਈਡਰ ਇਸ਼ੂ ਆ ਔਰ ਉਹਦਾ ਇੰਪੈਕਟ ਬੜਾ ਵੱਡਾ ਪੈਂਦਾ ਬਾਅਦ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਦਰਸ਼ਕਾਂ ਦਾ ਰੇਡੀਓ ਸਾਡੇ ਵਾਲਾ ਤੇ। ਮੈਂ ਤੁਹਾਡਾ ਆਪਣਾ ਦੋਸਤ ਲਾਡੀ ਸਿੰਘ ਪਟਿਆਲਾ। ਤੇ ਦੋਸਤੋ, ਕਾਫੀ ਟਾਈਮ ਤੋਂ ਸਾਨੂੰ ਵੀ ਕੁਐਸਚਨ ਪੁੱਛੇ ਜਾਂਦੇ ਸੀ ਕਿ ਅਕਾਊਂਟਿੰਗ ਦੇ ਬਾਰੇ ਸਾਨੂੰ ਜਾਣਕਾਰੀ ਜਿਹੜੀ ਉਹ ਦਿੱਤੀ ਜਾਵੇ। ਜਦੋਂ ਦੇ ਤਕਰੀਬਨ 1.75 ਲੱਖ ਬੰਦਾ ਪੱਕਾ ਹੋਇਆ New Zealand ਦੇ ਵਿੱਚ, ਤਾਂ ਸਾਰੇ ਕਾਮਿਆਂ ਨੇ ਆਪਣੇ ਆਪਣੇ ਕੰਮ, ਛੋਟੇ-ਮੋਟੇ ਬਿਜ਼ਨਸ ਚਲਾਉਣੇ ਸ਼ੁਰੂ ਕੀਤੇ, ਤਾਂ ਕਾਫੀ ਮੁਸ਼ਕਲਾਤ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਕੋਈ ਚੀਜ਼ਾਂ ਉਹਨਾਂ ਨੂੰ ਨਹੀਂ ਪਤਾ ਸੀਗੀਆਂ, ਅਕਾਊਂਟੈਂਟ ਨੂੰ ਪੁੱਛਦੇ ਸੀਗੇ ਤਾਂ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਸੀਗੀਆਂ। ਕਈ ਬੰਦੇ ਥੋੜ੍ਹੀ ਜਿਹੀ ਘਬਰਾਹਟ ਵੀ ਫੀਲ ਕਰਦੇ ਸੀਗੇ ਵੀ ਅਸੀਂ ਨਵੇਂ ਆ, ਨਵਿਆਂ ਦੇ ਵਿੱਚ ਸਾਨੂੰ ਮੁਸ਼ਕਲ ਆਉਂਦੀ ਹੈ। ਤਮਾਮ ਗੱਲਾਂ ਬਾਤਾਂ ਨੂੰ ਮੱਦੇਨਜ਼ਰ ਅਸੀਂ ਕਾਫੀ ਟਾਈਮ ਤੋਂ ਯੁੱਗਰਾਜ ਸਿੰਘ ਮਾਹਲ ਸਾਹਿਬ, ਜਿਨ੍ਹਾਂ ਨੂੰ ਬੜੇ ਵੱਡੇ ਪੈਮਾਨੇ ਦੇ ਉੱਤੇ ਉਹ ਚਾਰਟਰਡ ਅਕਾਊਂਟੈਂਟ ਵੀ ਨੇ, New Zealand ਦੀ ਸਰਜ਼ਮੀਂ ਤੇ ਬੜੇ ਵੱਡੇ ਐਕਸਪੀਰੀਅੰਸ ਦੇ ਨਾਲ ਆਪਣੀ ਬੜੀ ਹੀ ਵੱਡੀ ਟੀਮ ਦੇ ਨਾਲ ਕੰਮ ਕਰਦੇ ਨੇ ਨੇਸ਼ਨ ਵਾਈਡ, ਜਿੱਥੇ ਵੀ ਤੁਹਾਨੂੰ ਅਕਾਊਂਟਿੰਗ ਸੇਵਾ ਦੀ ਜ਼ਰੂਰਤ ਹੈ। ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਬਿਰਾਜਮਾਨ ਨੇ ਹੈਮਿਲਟਨ ਸਟੂਡੀਓ ਦੇ ਵਿੱਚ, ਜਿੱਥੇ ਇਹਨਾਂ ਦਾ welcome ਕਰਾਂਗੇ। ਉੱਥੇ ਦੋਸਤੋ, ਇਹ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਅਕਾਊਂਟਿੰਗ ਦੇ ਬਾਰੇ ਦਵਾਂਗੇ ਕਿ ਬਿਜ਼ਨਸ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਤੁਹਾਨੂੰ ਆਉਂਦੀਆਂ, ਉਹਨਾਂ ਦਾ ਹੱਲ ਆਪਾਂ ਕਿਵੇਂ ਕਰ ਸਕਦੇ ਹਾਂ। ਜੇ ਤੁਹਾਨੂੰ ਵੀ ਇਹ ਸਾਡਾ ਯਤਨ ਵਧੀਆ ਲੱਗੇ ਤਾਂ ਤੁਸੀਂ ਯੁੱਗਰਾਜ ਸਿੰਘ ਮਾਹਲ ਇਹਨਾਂ ਦੀ ਟੀਮ ਦੇ ਨਾਲ ਜ਼ਰੂਰ ਰਾਬਤਾ ਕਰਨਾ। ਆਓ ਫਿਰ ਸਵਾਗਤ ਕਰਦੇ ਹਾਂ ਤੇ ਗੱਲਾਂ ਬਾਤਾਂ ਕਰਦੇ ਹਾਂ। ਭਾਜੀ, welcome to radio ਸਾਡੇ ਵਾਲਾ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਲਾਡੀ ਸਾਹਿਬ, ਲਾਡੀ ਸਾਹਿਬ ਪਟਿਆਲਾ ਜੀ, ਬਹੁਤ ਮਿਹਰਬਾਨੀ ਤੁਹਾਡੀ ਇਨਵਾਈਟ ਕਰਨ ਲਈ ਰੇਡੀਓ ਸਾਡੇ ਵਾਲਾ।
ਜੀ ਜੀ ਭਾਜੀ, ਮੈਂ ਦਿਲੋਂ ਰਿਣੀ ਹਾਂ ਤੁਹਾਡਾ ਕਿ ਲੰਬੇ ਟਾਈਮ ਤੋਂ ਤੁਹਾਡੀ ਮੇਰੀ ਗੱਲ ਚੱਲ ਰਹੀ ਸੀਗੀ ਕਿ ਕਾਫੀ ਦਰਸ਼ਕ ਜਿਹੜੇ ਸਾਡੇ ਦੋਸਤ ਮਿੱਤਰ ਨੇ, ਖਾਸ ਕਰਕੇ New Zealand ਦੇ ਵਿੱਚ Punjabi ਭਾਈਚਾਰਾ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ, ਤੇ ਤੁਸੀਂ ਟਾਈਮ ਕੱਢਿਆ, thank you ਭਾਜੀ।
ਹਾਂ ਨਾ, thank you. ਚਲੋ ਦੇਰ ਹੋ ਗਈ ਪਰ ਜ਼ਰੂਰ ਅੱਜ ਆਪਾਂ ਜ਼ਰੂਰ ਖੁੱਲ੍ਹ ਕੇ ਗੱਲਬਾਤ ਕਰਾਂਗੇ। ਹਾਂ
ਜੀ ਭਾਜੀ, ਥੋੜ੍ਹਾ ਜਿਹਾ ਕੰਪਨੀ ਬਾਰੇ ਆਪ ਦਾ ਮੈਨੂੰ ਦੱਸੋ ਜੀ, ਜਿਹੜੀ ਕੰਪਨੀ ਆਪਣੀ ਕੀ ਹੈ ਜੀ?
ਹਾਂਜੀ, ਦੇਖੋ ਮੇਰੀ ਜਿਹੜੀ ਕੰਪਨੀ ਹੈਗੀ ਹੈ ਯੁੱਗਰਾਜ ਸਿੰਘ ਮਾਹਲ ਚਾਰਟਰਡ ਅਕਾਊਂਟੈਂਟ ਲਿਮਟਿਡ ਹੈ ਉਹਦਾ ਨਾਮ, ਰਾਈਟ, ਮੇਰੇ ਨਾਮ ਤੇ ਹੈਗੀ ਹੈ।
ਜੀ, ਤੁਹਾਡੇ ਨਾਮ ਤੇ ਹੀ ਹੈ? ਠੀਕ ਹੈ ਜੀ।
ਤੇ ਮੈਂ ਕਾਫੀ ਦੇਰ ਤੋਂ 20-25 ਸਾਲ ਤੋਂ New Zealand ਦੇ ਵਿੱਚ, New Zealand 'ਚ ਤਾਂ ਵੈਸੇ ਮੈਂ 28 ਸਾਲ ਤੋਂ ਹਾਂ, ਔਨ ਐਂਡ ਆਫ ਇਸ ਜੌਬ 'ਚ ਮੈਂ ਕੰਮ ਕਰਦਾ ਪਿਆ ਅਕਾਊਂਟਿੰਗ।
ਤਕਰੀਬਨ 97 ਤੁਸੀਂ ਇੱਥੇ ਆਏ?
ਮੈਂ 98 'ਚ ਆਇਆ ਜੀ, 98 'ਚ ਆਇਆ ਮੈਂ।
98 ਚ ਆਏ।
98 ਤੋਂ ਹੀ ਕਹਿ ਲਓ ਮੈਂ ਸ਼ੁਰੂ ਤੋਂ ਇੱਥੇ ਆ ਕੇ ਵਾਈਕੇਟੋ ਯੂਨੀਵਰਸਿਟੀ ਮੈਂ ਸਟੱਡੀਜ਼ ਕੀਤੀ ਆ ਕੇ, ਤੇ ਫਿਰ ਮੇਰਾ ਜਿਹੜਾ ਇੰਟਰਸਟ ਆ India ਤੋਂ ਵੀ ਅਕਾਊਂਟਿੰਗ 'ਚ ਹੀ ਸੀਗਾ। ਅੱਛਾ, ਬੈਕਗ੍ਰਾਉਂਡ ਵੀ ਮੈਂ ਹਾਂ ਉੱਥੋਂ ਵੀ ਮੈਂ ਬੈਚਲਰ ਆਫ ਕਾਮਰਸ ਕੀਤੀ ਸੀ India ਤੋਂ ਵੀ, Punjab ਯੂਨੀਵਰਸਿਟੀ ਤੋਂ।
ਅੱਛਾ, ਤੁਹਾਡਾ ਪਹਿਲਾਂ ਵੀ ਬੈਕਗ੍ਰਾਉਂਡ ਦੀ ਗੱਲ ਕਰਦੇ ਹਾਂ, ਉਹ ਇਹੀ ਸੀ? ਜੀ ਜੀ।
ਤਾਂ ਮੇਰਾ ਉੱਥੋਂ ਸ਼ੁਰੂ ਤੋਂ ਹੀ ਜਿੱਦਾਂ ਕਹਿ ਲਓ ਕਾਲਜ ਟਾਈਮ ਵੀ ਜਦੋਂ ਮੈਂ ਪੜ੍ਹਦਾ ਸੀਗਾ, ਉੱਥੇ ਵੀ ਮੇਰੇ ਫਾਦਰ ਕੋਲ ਬਿਜ਼ਨਸ ਸੀਗਾ, ਉੱਥੇ ਵੀ ਮੈਂ ਬੁੱਕਸ ਵਗੈਰਾ ਖੁਦ ਆਪ ਫਸਟ ਸੈਕਿੰਡ ਈਅਰ 'ਚ ਹੀ ਲਿਖਣ ਲੱਗ ਪਿਆ ਸੀਗਾ।
ਫਿਰ ਕਿੰਨੇ ਸਾਲ ਦੀ ਤੁਸੀਂ ਵਾਇਕਾਟੋ ਯੂਨੀ ਦੇ ਵਿੱਚ ਪੜ੍ਹਾਈ ਕੀਤੀ?
ਮੈਂ ਇੱਥੇ 1 ਈਅਰ ਕੀਤੀ, 1 ਈਅਰ ਸਟੱਡੀਜ਼ ਕੀਤੀ ਜੀ।
ਸਾਲ ਦੀ ਕੀਤੀ ਜੀ।
ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਰਿਕੁਆਇਰਮੈਂਟ ਸੀਗੀ ਚਾਰਟਰਡ ਅਕਾਊਂਟੈਂਟ ਲਈ ਉਹ ਸਾਰੇ ਪੇਪਰ ਸੀਗੇ। ਬਾਕੀ ਉਸ ਤੋਂ ਬਾਅਦ 3 ਇਅਰ, 3 ਸਾਲ ਦਾ ਐਕਸਪੀਰੀਅੰਸ ਸੀਗਾ ਅੰਡਰ ਮੈਂਟੋਰ।
ਅੱਛਾ ਜੀ।
ਉਹ ਮੈਂ ਇੱਥੇ ਕੀਤਾ ਹੈਗਾ ਰੋਸਟਰ ਪ੍ਰੋਫੈਸ਼ਨਲ ਚਾਰਟਰਡ ਅਕਾਊਂਟੈਂਟਸ ਦੇ ਨਾਲ, ਹੈਮਿਲਟਨ 'ਚ ਕੀਤਾ ਸੀਗਾ, 2003 'ਚ ਮੈਂ ਕੀਤਾ ਸੀਗਾ ਜੀ ਉੱਥੋਂ।
ਜੀ।
ਤੇ
ਫਿਰ ਹੁਣ ਤਾਂ ਤੁਹਾਡੇ ਕੋਲ ਖਾਸਾ ਵੱਡਾ ਐਕਸਪੀਰੀਅੰਸ ਆਪਾਂ ਕਹਿ ਸਕਦੇ ਹਾਂ।
ਹਾਂ, ਉਸ ਤੋਂ ਬਾਅਦ ਬਸ ਲਾਈਫ ਚੱਲਦੀ ਗਈ ਤੇ ਮਤਲਬ ਠੀਕ ਹੈ, ਬਹੁਤ ਸੋਹਣਾ ਜੀ।
ਜੀ
ਹਾਂ ਹਾਂ,
ਜੀ। ਫਿਰ ਤੁਸੀਂ ਜਿਹੜਾ ਆਪਣੀ ਕੰਪਨੀ ਕਿੰਨੇ ਸਾਲਾਂ ਤੋਂ ਰਨ ਕਰ ਰਹੇ ਹੋ, ਜਿਹੜੀ ਯੁੱਗਰਾਜ ਸਿੰਘ ਮਾਹਲ ਦੇ ਨਾਮ ਤੇ ਹੈ?
ਇਹ ਜਿਹੜੀ ਹੈ ਜੀ ਯੁੱਗਰਾਜ ਸਿੰਘ ਮਾਹਲ ਤੇ ਮੈਂ ਤਕਰੀਬਨ ਪਹਿਲੋਂ ਮੈਂ ਸਮਾਲ ਬਿਜ਼ਨਸ ਅਕਾਊਂਟਿੰਗ ਦੇ ਨਾਲ ਵਰਕ ਕਰਦਾ ਰਿਹਾ ਅੰਡਰ ਫਰੈਂਚਾਈਜ਼, ਤੇ ਹੁਣ ਮੈਂ ਤਕਰੀਬਨ 1.5 ਸਾਲ ਤੋਂ ਇੰਡੀਪੈਂਡੈਂਟ ਆਪਣੀ ਸ਼ੁਰੂ ਕਰ ਲਿਆ,
ਅੱਛਾ, ਹੁਣ ਤੁਸੀਂ ਆਪਣੀ ਕੰਪਨੀ ਦੇ ਜਿਹੜਾ ਤੁਹਾਡਾ ਨਾਮ ਹੈ ਯੁੱਗਰਾਜ ਸਿੰਘ ਮਾਹਲ
ਉਹਦੇ ਅੰਡਰ ਸ਼ੁਰੂ ਕਰ ਲਿਆ। ਪਹਿਲਾਂ ਮੈਂ ਸਮਾਲ ਬਿਜ਼ਨਸ ਅਕਾਊਂਟਿੰਗ ਫਰੈਂਚਾਈਜ਼ ਦੇ ਅੰਡਰ ਵਰਕ ਕਰਦਾ ਸੀਗਾ।
ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿੱਦਾਂ ਕਿੱਦਾਂ ਦੇ ਜਿਹੜੇ ਬਿਜ਼ਨਸ ਹੈ ਤੁਸੀਂ ਉਹਨਾਂ ਨੂੰ ਹੁਣ ਡੀਲ ਕਰ ਰਹੇ ਹੋ, ਹੈਂਡਲ ਕਰ ਰਹੇ ਹੋ, ਹੈਲਪ ਕਰ ਰਹੇ ਹੋ ਉਹਨਾਂ ਦੀ।
ਦੇਖੋ ਬਿਜ਼ਨਸ, ਦੇਖੋ ਸਾਡੇ ਕੋਲ ਜਿਹੜੀ ਸਾਡੀ ਕਮਿਊਨਿਟੀ ਆ, ਮੋਸਟਲੀ ਜਿਹੜੇ ਵੀ ਬਿਜ਼ਨਸ ਕਰਦੀ ਆ, ਮੋਸਟਲੀ ਚਾਹੇ ਉਹ ਟਰੱਕਿੰਗ ਦਾ, ਰੀਅਲ ਸਟੇਟ ਇਨਵੈਸਟਮੈਂਟ ਦਾ ਜਾਂ ਰੀਅਲ ਸਟੇਟ ਏਜੰਟਸ ਨੇ ਜਾਂ ਪੀਜ਼ਾ ਸ਼ਾਪਸ ਨੇ, ਲਿਕਰ ਸਟੋਰਸ ਨੇ, ਬੇਕਰੀਜ਼ ਜਾਂ ਕੋਈ ਬਿਜ਼ਨਸ ਆ, ਸਾਡਾ ਕਲੀਨਿੰਗ ਬਿਜ਼ਨਸ ਹੈਗਾ, ਜਿਸ ਵੀ ਇੰਡਸਟਰੀ 'ਚ ਸਾਡੇ ਲੋਕ ਹੈਗੇ ਆ, ਅਸੀਂ ਉਸ ਤਰ੍ਹਾਂ ਦੇ ਸਭ ਤਰ੍ਹਾਂ ਦੇ ਸਾਡੇ ਕੋਲ ਕੋਈ ਪੈਟਰੋਲ ਪੰਪ ਆ, ਸਰਵਿਸ ਸਟੇਸ਼ਨ ਕਹਿ ਲਓ, ਗੈਸ ਸਟੇਸ਼ਨ ਕਹਿ ਲਓ, ਜੋ ਵੀ ਹੈ, ਉਹ ਸਭ ਤਰ੍ਹਾਂ ਦੇ ਬਿਜ਼ਨਸ ਸਾਡੇ ਕੋਲ ਹੈਗੇ ਆ।
ਕਿਹੜੇ ਕਿਹੜੇ ਬਿਜ਼ਨਸ ਤੁਹਾਡੇ ਕੋਲ ਹੁਣ ਚੱਲ ਰਹੇ ਫਿਲਹਾਲ? ਠੀਕ ਹੈ ਜੀ, ਡੀਲ ਕਰਦੇ ਹੋ ਪ੍ਰੋਪਰ ਤਰੀਕੇ,
ਅਸੀਂ ਸਭ ਨਾਲ ਡੀਲ ਕਰਦੇ ਹਾਂ ਔਰ ਜਿੱਦਾਂ ਦੀ ਵੀ ਟਾਈਮ ਟੂ ਟਾਈਮ ਕਿਸੇ ਨੂੰ ਐਡਵਾਈਸ ਚਾਹੀਦੀ ਹੁੰਦੀ ਆ, ਮੋਸਟਲੀ ਸਾਡੇ ਨਾਲ, ਮਤਲਬ ਮੈਂ ਕੱਲ੍ਹ ਵੀ ਇੱਕ ਮੇਰੇ ਕੱਲ੍ਹ ਇੱਕ ਨਿਊ ਕਲਾਇੰਟ ਮੈਂ ਸਾਈਨ ਅਪ ਕੀਤਾ ਸ਼ਾਮੀ, ਤਾਂ ਉਹ ਵੀ ਕੱਲ੍ਹ ਵੀ ਇਹੀ ਗੱਲ ਹੁੰਦੀ ਸੀ ਕਿ it's easy, ਅਸੀਂ ਆਪਸ 'ਚ ਜਿਹੜੀ ਗੱਲਬਾਤ ਆ, ਸਾਡੀ ਜਿਹੜੀ ਮਦਰ ਟੰਗ ਆ Punjabi ਆ, ਉਹਦੇ ਵਿੱਚ ਬੰਦਾ ਈਜ਼ੀਲੀ ਖੁੱਲ੍ਹ ਕੇ ਗੱਲ ਕਰ ਲੈਂਦਾ।
ਈਜ਼ੀ ਕਰ ਸਕਦੇ ਹੋ ਜੀ।
ਤੇ ਉਹ ਮੈਨੂੰ ਕਹਿਣ ਲੱਗਾ ਕਿ ਮੇਰਾ ਜਿਹੜੀ ਅਕਾਊਂਟੈਂਟ ਆ ਉਹ ਮਤਲਬ ਗੋਰੀ ਨਹੀਂ ਗੀ, ਹੋਰ ਸੇ ਚਾਈਨੀਜ਼ ਜਾਂ ਮਤਲਬ ਉਹ ਬੜਾ ਮੁਸ਼ਕਿਲ ਹੋ ਜਾਂਦਾ, <laughs> ਜ਼ਿਆਦਾ ਮੁਸ਼ਕਿਲ ਹੋ ਜਾਂਦਾ।
ਅੱਛਾ ਜੀ, ਉਹਦੇ ਨਾਲ ਜ਼ਿਆਦਾ ਔਖਾ। ਹਾਂ, ਇੱਕ ਤਾਂ ਪਹਿਲਾਂ ਉਹਨਾਂ ਦੀ ਗੱਲ ਸਮਝਣੀ ਤੇ ਫਿਰ ਇੰਗਲਿਸ਼ ਸਮਝਾਣੀ ਉਹਨਾਂ ਨੂੰ, ਉਹ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ।
ਹਾਂ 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 ਹਾਂ, ਸਾਡੀ ਵੀ ਸੈਕਿੰਡ ਲੈਂਗੁਏਜ, ਉਹਨਾਂ ਦੀ ਵੀ ਸੈਕਿੰਡ ਲੈਂਗੁਏਜ, ਤੇ ਬੜੀ ਮੁਸ਼ਕਿਲ ਹੋ ਜਾਂਦੀ ਹੈ।
ਉਹਨਾਂ ਦੀ ਵੀ ਸੈਕਿੰਡ ਲੈਂਗੁਏਜ ਹੈ। ਹਾਂਜੀ, ਚਲੋ ਸਾਡਾ ਟੱਚ ਤਾਂ ਫਿਰ ਕਿਤੇ ਨਾ ਕਿਤੇ ਕੰਮ ਕਰਦਾ ਉਹਨਾਂ ਨਾਲ ਥੋੜ੍ਹਾ ਜਿਹਾ, ਕਿਉਂ ਕਰਕੇ ਉਹਨਾਂ ਦੀ ਚਾਈਨੀਜ਼ ਵੀ ਹੋਰ ਤਰੀਕੇ ਦੀ ਹੈ, ਬੰਦੇ ਨੂੰ ਪ੍ਰੋਬਲਮ ਆ ਜਾਂਦੀ ਹੈ।
ਹਾਂ, ਥੋੜ੍ਹੀ ਹੋਰ ਤਰੀਕੇ ਦੀ ਹੈ। ਹਾਂ, ਪਰ ਇਹ ਹੈ ਕਿ ਜਿੱਦਾਂ ਦੇਖੋ ਐਕਰੈਡੀਟਿਡ ਵੀਜ਼ੇ ਲਈ ਮੋਸਟਲੀ ਸਾਡੀ ਕਮਿਊਨਿਟੀ ਕੋ ਐਕਰੈਡੀਟਿਡ EMPLOYERS ਆ, ਉਹਦੇ ਲਈ CA ਦੇ ਲਈ ਪੇਪਰ ਚਾਹੀਦੇ ਹੁੰਦੇ ਆ CA ਤੋਂ ਅਕਾਊਂਟਸ, ਤੇ ਉਹ ਆਪਾਂ ਜੋ ਵੀ ਕਿਸੇ ਨੂੰ ਚਾਹੀਦੇ ਹੁੰਦੇ ਉਹ ਆਪਾਂ ਵਰਕ ਕਰਦੇ ਆ।
ਜੀ ਜੀ, ਕੋਈ ਵੀ ਕੰਪਨੀ ਹੈ, ਚਾਹੇ ਉਹ ਗੋਰੀ ਹੈ ਚਾਹੇ ਉਹ ਪੰਜਾਬੀਆਂ ਦੀ ਹੈ, ਜਿਨ੍ਹਾਂ ਨੂੰ ਐਕਰੀਡੇਟਡ ਚਾਹੀਦਾ, ਸਰਟੀਫਿਕੇਸ਼ਨ ਚਾਹੀਦੀ ਹੈ ਗਵਰਨਮੈਂਟ ਤੋਂ, ਉਹ ਵੀ ਤੁਸੀਂ ਮੁਹੱਈਆ ਕਰਾਉਂਦੇ ਹੋ।
ਹਾਂ, EMPLOYER ਦੀ ਹੁਣ ਚਾਹੀਦੀ ਹੈ। ਹਾਂਜੀ, ਅਸੀਂ ਉਹ ਇਮੀਗ੍ਰੇਸ਼ਨ ਕੰਸਲਟੈਂਟ ਦਾ ਕੰਮ ਆ, ਪਰ ਇਮੀਗ੍ਰੇਸ਼ਨ ਕੰਸਲਟੈਂਟ ਨੂੰ ਪੇਪਰਸ ਚਾਹੀਦੇ ਹੁੰਦੇ ਆ CA ਦੇ ਕੋਲੋਂ।
ਠੀਕ ਹੈ ਜੀ, ਓਕੇ, ਉਹ ਥਰੂ ਅਕਾਊਂਟੈਂਟ
ਹਾਂ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ, ਪ੍ਰੋਵਾਈਡ ਕੀਤੇ ਜਾਂਦੇ ਆ।
ਉਹ ਤੁਹਾਡੇ ਵੱਲੋਂ ਪ੍ਰੋਵਾਈਡ ਕੀਤੇ ਜਾਂਦੇ ਹੈ। ਤੁਸੀਂ ਦੇਖਦੇ ਹੋ ਉਹਦਾ ਕ੍ਰਾਈਟੀਰੀਆ ਕੀ ਹੈ, ਉਹ ਕੰਮ ਕਿਵੇਂ ਦਾ ਕਰਦਾ ਹੈ।
ਕ੍ਰਾਈਟੀਰੀਆ ਕੀ ਆ ਕਿ ਬਿਜ਼ਨਸ 'ਚ ਜਿੱਦਾਂ ਉਹਨਾਂ ਦੀ ਰਿਕੁਆਇਰਮੈਂਟਸ ਆ ਤਿੰਨ ਚਾਰ, ਕਿ ਬਿਜ਼ਨਸ ਪ੍ਰੋਫਿਟੇਬਲ ਆ, EMPLOY ਕਰ ਸਕਦਾ ਬੰਦਾ ਨਹੀਂ, ਮਤਲਬ ਕਿੰਨਾ ਕੁ ਲਾਇਬਿਲਿਟੀ ਆ, ਉਹ ਅਸੀਂ ਆਪਾਂ ਲਿਖ ਕੇ ਦੇ ਦਈਦਾ ਆ।
ਜੀ ਜੀ ਭਾਜੀ, ਇੱਕ ਸਾਨੂੰ ਹੋਰ ਦੱਸੋ, ਆਫਿਸ ਕਿੱਥੇ ਹੈ, ਟਾਈਮਿੰਗ ਕੀ ਰਹਿੰਦੀ ਹੈ, ਕਿਹੜੇ ਕਿਹੜੇ ਡੇ ਲੋਕੀ ਤੁਹਾਡੇ ਨਾਲ ਜਿਹੜਾ ਸੰਪਰਕ ਈਮੇਲ, ਫੋਨ ਦੇ ਰਾਹੀਂ ਕਰ ਸਕਦੇ ਆ, ਇਹ ਵੀ ਸਾਡੇ ਦਰਸ਼ਕਾਂ ਨੂੰ ਪਲੀਜ਼ ਦੱਸ ਦਿਓ ਤੁਸੀਂ।
ਦੇਖੋ, ਸਾਡੀ ਜਿਹੜੀ ਬਿਊਟੀ ਹੈ ਅਕਾਊਂਟਿੰਗ ਪ੍ਰੋਫੈਸ਼ਨ ਦੀ ਹੈ ਇਸ ਟਾਈਮ ਕਿ ਅਸੀਂ ਆਨਲਾਈਨ ਵਰਕ ਕਰਦੇ ਹਾਂ।
ਠੀਕ ਹੈ ਜੀ।
ਠੀਕ ਹੈ, ਔਰ ਮੇਰੇ ਕੋਲ ਥਰੂ ਆਊਟ New Zealand ਕਲਾਇੰਟਸ ਹੈ ਔਰ ਬਹੁਤ ਸਾਰੇ ਕਲਾਇੰਟਸ ਐਸੇ ਆ, ਮੈਂ ਉਹਨਾਂ ਨੂੰ ਕਦੀ ਫੇਸ ਟੂ ਫੇਸ ਮਿਲਿਆ ਵੀ ਨਹੀਂ ਅੱਜ ਤੱਕ।
ਅੱਛਾ ਜੀ।
ਬਹੁਤ ਸਾਰੇ ਕਲਾਇੰਟਸ ਹੈ,
ਜਿਹੜੀ ਸਰਵਿਸ ਪ੍ਰੋਵਾਈਡ ਕਰ ਰਹੇ ਹੋ, ਉਹਨਾਂ ਨਾਲ ਕਦਾ ਤੁਹਾਡਾ ਫੇਸ ਟੂ ਫੇਸ ਰਾਬਤਾ ਹੋਇਆ ਹੀ ਨਹੀਂ?
ਹੋਇਆ ਹੀ ਨਹੀਂ। ਮੈਂ ਕਹਿੰਦਾ 90% ਕਲਾਇੰਟ ਇਦਾਂ ਦੇ ਹੋਣ।
ਇਹ ਬੜੀ ਕਮਾਲ ਦੀ ਗੱਲ ਦੱਸੀ ਤੁਸੀਂ।
ਹਾਂ, ਮਤਲਬ ਮੇਰੇ ਕੋਲ ਬਹੁਤ ਸਾਰੇ Punjabi ਕਲਾਇੰਟ, ਉਹਨਾਂ ਨੇ ਮੇਰਾ ਫੇਸ ਵੀ ਨਹੀਂ ਸ਼ਾਇਦ ਦੇਖਿਆ ਹੈ।
ਪਰ ਜੇ ਉਹ ਤੁਹਾਡੇ ਆਮਣੇ ਸਾਹਮਣੇ ਆ ਜਾਣ,
ਅਸੀਂ ਫੋਨ ਤੇ ਹੀ ਗੱਲ ਕਰਦੇ, ਨਹੀਂ ਪਛਾਣ ਸਕਦੇ, ਨਹੀਂ ਪਛਾਣ ਸਕਦੇ। ਮੈਂ ਉਹਨਾਂ ਨੂੰ ਪਛਾਣ ਸਕਦਾ, ਉਹਨਾਂ ਨੂੰ ਮੈਨੂੰ ਪਛਾਣ।
ਯੁੱਗਰਾਜ ਸਿੰਘ ਮਾਹਲ ਕੌਣ ਹੈ?
ਹਾਂ, ਨਾ।
ਤੇ ਇਹ ਸਾਡੇ ਅਕਾਊਂਟੈਂਟ ਹੈ, ਇਹ ਸਾਡੇ ਚਾਰਟਰਡ ਅਕਾਊਂਟੈਂਟ ਹੈ ਤੇ ਤਕਰੀਬਨ 15 ਸਾਲ ਤੋਂ ਸਾਨੂੰ ਸਰਵਿਸ ਦੇ ਰਹੇ ਹੈ, ਤੇ ਉਹਨਾਂ ਨੂੰ ਪਤਾ ਹੀ ਨਹੀਂ ਫਿਰ ਤਾਂ।
ਨਾ, ਸਰਵਿਸ ਦੇ ਰਹੇ ਨਹੀਂ ਪਤਾ। ਅੱਛਾ, ਆਵਾਜ਼ ਤੋਂ ਹੀ ਪਛਾਣਨਗੇ ਕਿਉਂਕਿ ਗੱਲ ਫੋਨ ਤੇ ਹੁੰਦੀ ਹੈ।
ਹਾਂ ਹਾਂ
ਤੇ ਇਹ ਬਿਊਟੀ ਹੈ ਕਿ ਅਸੀਂ ਆਨਲਾਈਨ ਵਰਕ ਕਰਦੇ ਹਾਂ ਤੇ ਥਰੂ ਆਊਟ New Zealand ਸਰਵ ਕਰਦੇ ਹਾਂ।
ਜੀ। ਹੂੰ
ਹਾਂ, ਤੇ ਕਿਸੇ ਵੀ ਤਰ੍ਹਾਂ ਦਾ ਐਨੀ ਬਿਜ਼ਨਸ, ਛੋਟੇ ਤੋਂ ਵੱਡਾ ਤੱਕ ਲੈ ਲਓ, ਚੈਰਿਟੀਜ਼ ਜਾਂ ਚਾਹੇ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਜਾਂ ਕਲੱਬਸ ਜਾਂ ਜੋ ਵੀ ਹੈ, ਸਪੋਰਟਸ ਕਲੱਬ ਹੈ, ਹਰ ਤਰ੍ਹਾਂ ਦਾ ਬਿਜ਼ਨਸ ਹੈ।
ਜੀ। ਭਾਜੀ, GST ਦਾ ਬੜਾ ਫੰਡਾ ਹੈ।
ਹਾਂਜੀ,
ਛੋਟੇ ਬਿਜ਼ਨਸ ਵਾਲੇ ਕਹਿੰਦੇ ਆ ਕਿ GST ਨੂੰ ਸੇਵ ਕਿਵੇਂ ਕਰਾਂਗੇ ਅਸੀਂ। ਇਹ ਵੀ ਬੜਾ ਵੱਡਾ ਪੁਆਇੰਟ ਆ ਰਿਹਾ ਜੀ। ਕਾਫੀ ਦਰਸ਼ਕ ਸਾਡੇ ਪੁੱਛਦੇ ਆ ਕਿ ਅਸੀਂ ਬੜੇ ਪਰੇਸ਼ਾਨ ਆ ਜੀ ਵੀ GST ਅਸੀਂ ਕਿਸ ਤਰੀਕੇ। ਕੁਝ ਸਾਡੇ ਦਰਸ਼ਕਾਂ ਨੂੰ ਮਾੜਾ ਮੋਟਾ ਤੁਸੀਂ ਪੁਆਇੰਟ ਦੱਸ ਸਕਦੇ ਹੋ, ਜੇ ਆਫੀਸ਼ੀਅਲੀ ਦੱਸ ਸਕਦੇ ਹੋ ਤਾਂ ਇਹ ਹੈਲਪ ਕੀਤੀ ਜਾਵੇ ਥੋੜੀ ਜੀ, ਤਾਂ ਕਿ ਤੁਹਾਨੂੰ ਰਾਬਤਾ ਕਰਨ ਮੁੜ ਕੇ।
ਦੇਖੋ, ਫਸਟ ਆਫ ਆਲ ਜਿਹੜਾ ਮੈਂ ਮੋਸਟਲੀ ਦੇਖਦਾ ਹਾਂ ਕਿ ਸਾਡੇ ਕਮਿਊਨਿਟੀ 'ਚ ਇੱਕ ਬਿਜ਼ਨਸ ਅਕਾਊਂਟ ਸੈਪਰੇਟ ਨਹੀਂ ਲੋਕ ਰੱਖਦੇ, ਪਰਸਨਲ ਅਕਾਊਂਟ ਤੋਂ ਸਪੈਂਡ।
ਅੱਛਾ ਜੀ, ਹਾਂ, ਤੁਸੀਂ ਇਹਨੂੰ ਰਿਪੀਟ ਕਰੋ ਪਲੀਜ਼, ਰਿਪੀਟ ਕਰੋ।
ਹਾਂ, ਜਿੱਦਾਂ ਮੋਸਟਲੀ ਕੀ ਕਰਦੇ ਆ, ਪਰਸਨਲ ਅਕਾਊਂਟ ਚੋਂ ਸਪੈਂਡ ਕਰ ਲਿਆ ਜਾਂ ਪਰਸਨਲ ਕ੍ਰੈਡਿਟ ਕਾਰਡ ਤੋਂ, ਮੰਨ ਲਓ ਲੈਪਟਾਪ ਲੈਣਾ, ਅੱਛਾ ਉਹ ਕ੍ਰੈਡਿਟ ਕਾਰਡ ਤੋਂ ਲੈ ਲਿਆ।
ਠੀਕ ਹੈ ਜੀ,
ਅੱਛਾ, ਅਕਾਊਂਟੈਂਟ ਨੂੰ ਕੀ ਪਤਾ ਕਿ ਤੁਸੀਂ ਆਪਣੇ ਪਰਸਨਲ ਕ੍ਰੈਡਿਟ ਕਾਰਡ ਤੋਂ ਲੈ ਲਿਆ, ਫੋਰ ਐਗਜ਼ਾਮਪਲ, ਹੈ ਨਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ,
ਮੇਕ ਸ਼ੋਰ ਇੱਕ ਬਿਜ਼ਨਸ ਲਈ ਕ੍ਰੈਡਿਟ ਕਾਰਡ ਰੱਖੋ ਤੇ ਇੱਕ ਬਿਜ਼ਨਸ ਲਈ ਸੈਪਰੇਟ ਸਫਿਕਸ ਅਕਾਊਂਟ ਰੱਖੋ।
ਠੀਕ ਹੈ ਜੀ।
ਜੇ ਤੁਹਾਡਾ ਪਰਸਨਲ ਵੀ ਤੁਸੀਂ ਯੂਜ਼ ਕਰਦੇ ਆ, ਸੇ ਜੇ ਤੁਸੀਂ ਬਿਜ਼ਨਸ ਅਕਾਊਂਟ ਨਹੀਂ ਵੀ ਖੁਲਾਉਣਾ, ਇੱਕ ਸੈਪਰੇਟ ਸਫਿਕਸ ਅਕਾਊਂਟ ਖੋਲ੍ਹ ਲਓ,
ਤੁਹਾਡੀ ਕੋਈ ਵੀ ਖਰੀਦਦਾਰੀ ਹੈ, ਤੁਹਾਡੀ ਬਾਇੰਗ ਹੈ, ਉਹ ਤੁਸੀਂ ਜਿਹੜਾ ਡਿਫਰੈਂਟ ਤੁਹਾਡਾ ਕਾਰਡ ਹੈ ਉਹਦੇ ਥਰੂ ਹੋਵੇ।
ਉਹਦੇ ਥਰੂ ਹੋਵੇ, ਉਹਦੇ ਥਰੂ ਹੋਵੇ ਔਰ ਕੈਸ਼ ਨਾ ਹੋਵੇ, ਕਿਉਂਕਿ ਜਦੋਂ ਤੁਸੀਂ ਕੈਸ਼ ਸਪੈਂਡ ਕਰ ਲੈਂਦੇ, ਮੰਨ ਲਓ $50 ਇੱਥੇ ਲਿਆ ਜੀ, ਫਿਊਲ ਲਿਆ, ਰਿਪੇਅਰ ਐਂਡ ਮੈਂ ਤਾਂ ਜੀ ਕੈਸ਼ ਦੇ ਦਿੱਤਾ, ਅਕਾਊਂਟੈਂਟ ਨੂੰ ਕੀ ਪਤਾ।
ਅੱਛਾ, ਕੈਸ਼ ਨਾ ਹੋਵੇ। ਠੀਕ ਹੈ ਜੀ।
ਅੱਛਾ, ਉਹ ਤੁਸੀਂ ਜਦੋਂ ਕਲੇਮ, ਉਹ ਕਲੇਮ ਨਹੀਂ ਹੋਣਾ, ਕਲੇਮ GST ਨਹੀਂ ਕਲੇਮ ਹੋਣੀ, ਉਹਦੇ ਜਦੋਂ GST ਨਹੀਂ ਕਲੇਮ ਹੋਣੀ, ਤੁਹਾਡੀ GST ਪੇਏਬਲ ਜ਼ਿਆਦਾ ਬਣ ਜਾਂਦੀ ਆ।
ਉੱਥੇ ਪ੍ਰੋਬਲਮ ਹੈ। ਹੂੰ
ਤੇ ਦੈਟਸ ਮਤਲਬ main thing is first of all book keeping ਜਿਹੜੀ ਹੈ ਬੜੀ ਐਕੂਰੇਟ ਚਾਹੀਦੀ ਹੈ।
ਹੂੰ
ਇੱਕ ਸੈਪਰੇਟ ਬੈਂਕ ਅਕਾਊਂਟ। ਜੇ ਤੁਸੀਂ ਸਪਰੈਡਸ਼ੀਟ ਜਾਂ ਐਕਸਲ ਨੂੰ ਜਾਣਦੇ ਆ, ਉਹਦੇ ਤੇ ਤੁਸੀਂ ਆਪਣੀ ਮੰਥਲੀ ਸਪਰੈਡਸ਼ੀਟ ਤੇ ਆਨਲਾਈਨ ਸਟੇਟਮੈਂਟਸ ਲੋਡ ਕਰਕੇ ਉਹਦੇ ਤੇ ਲਿਖ ਲਓ ਨਾ ਕਿ ਆਹ ਆ ਮੇਰਾ, ਆਹ ਮੈਂ ਐਂਟਰਟੇਨਮੈਂਟ ਆ, ਸਪੋਜ਼ ਮੈਂ ਕਿੱਥੇ ਗਿਆ ਸੀ, ਕਿਸ ਕਲਾਇੰਟ ਨਾਲ ਮੈਂ ਰੈਸਟੋਰੈਂਟ ਤੇ ਗਿਆ ਸੀ ਜਾਂ ਕੁਛ ਵੀ ਆ, ਕਿਉਂਕਿ IRD ਜੇ ਕੋਈ ਕੁਐਸਚਨ ਕਰਦੀ ਜਾਂ ਅਕਾਊਂਟੈਂਟ ਕੋਈ ਕੁਐਸਚਨ ਕਰਦਾ, ਤੁਹਾਡਾ ਉਹਦਾ ਟਾਈਮ ਸੇਵ ਹੋ ਜਾਂਦਾ, ਅਕਾਊਂਟੈਂਟ ਦਾ ਵੀ ਟਾਈਮ ਸੇਵ ਹੋ ਜਾਂਦਾ ਬਹੁਤ। ਤੇ ਮੇਨ ਸਟ੍ਰੈਸ is ਕਿ ਸੇਵ GST ਦਾ ਇਹੀ ਹੈ ਕਿ do proper book keeping, ਇਹ ਹੈ।
ਜੀ ਦੋਸਤੋ,
ਔਰ ਮੋਸਟਲੀ ਜਿੱਦਾਂ, ਸੌਰੀ, ਇੱਕ ਹੋਰ ਆ ਕਿ $60,000 ਤੋਂ ਥੱਲੇ ਜੇ ਤੁਹਾਡੀ ਟਰਨਓਵਰ ਜਾਂ ਸੇਲਸ ਆ, ਨਾਟ ਇਨਕਮ, ਸੇਲਸ, ਫਿਰ ਤੁਹਾਨੂੰ GST register ਕਰਾਉਣ ਦੀ ਲੋੜ ਨਹੀਂ।
ਅੱਛਾ ਜੀ, 60,000, $60,000 ਤੋਂ ਥੱਲੇ ਇਨਕਮ ਤੁਹਾਡੀ ਹੈਗੀ ਹੈ,
Not income, sales.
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 ਅੱਛਾ ਜੀ,
ਜੇ ਸੇਲਸ 60,000 ਤੋਂ ਥੱਲੇ ਆ, ਤੁਹਾਨੂੰ GST register ਕਰਾਉਣ ਦੀ ਲੋੜ ਨਹੀਂ।
ਠੀਕ ਹੈ।
ਔਰ ਕਈ ਵਾਰੀ ਬੰਦਾ ਕਰਵਾ ਲੈਂਦਾ ਆ।
ਹੂੰ
ਅੱਛਾ, ਫਿਰ ਮੈਂ ਦੇਖਦਾ ਕਿ ਕਿਉਂਕਿ ਅੱਜ ਕੱਲ੍ਹ ਜਦੋਂ ਤੁਸੀਂ ਕੰਪਨੀ, ਮੋਸਟਲੀ ਲੋਕ ਅੱਜ ਕੱਲ੍ਹ ਕੰਪਨੀ ਖੁਦ ਫਾਰਮ ਕਰ ਲੈਂਦੇ ਆ। ਅੱਛਾ, ਜਦੋਂ ਕੰਪਨੀ ਉਹਦੇ ਵਿੱਚ GST basis wrong choose ਕਰ ਲੈਂਦੇ, ਇਨਵੋਇਸ ਬੇਸਿਸ ਚੂਜ਼ ਕਰ ਲੈਂਦੇ ਆ।
ਹੂੰ
ਉਹ ਮੇਕ ਸ਼ੋਰ ਕਿ ਤੁਸੀਂ ਪੇਮੈਂਟ ਬੇਸਿਸ ਯੂਜ਼ ਕਰੋ। ਪੇਮੈਂਟ ਬੇਸਿਸ ਤੇ ਇਹ ਆ ਮਤਲਬ ਕਿ ਤੁਸੀਂ ਜੋ ਪੇ ਕੀਤਾ ਉਹ ਉਸ ਪੀਰੀਅਡ 'ਚ ਆਉਣਾ।
ਹੂੰ
ਇਨਵੋਇਸ ਬੇਸਿਸ 'ਚ ਇਹ ਆ ਕਿ ਸਪੋਜ਼ ਤੁਸੀਂ ਸਮਾਨ ਅੱਜ ਲਿਆ, ਪੇ ਤੁਸੀਂ ਅਗਲੇ ਮੰਥ ਕਰਦੇ ਪਏ ਆ, ਪਰ ਤੁਹਾਡਾ ਇਸ ਮੰਥ, ਜਿਸ ਮੰਥ 'ਚ ਤੁਸੀਂ ਲਿਆ, ਉਸ ਮੰਥ 'ਚ ਕਾਊਂਟ ਹੋਣਾ।
ਹੂੰ
ਪਰ ਜੇ ਤੁਸੀਂ ਪੇਮੈਂਟ ਬੇਸਿਸ ਤੇ ਆ, ਜਿਸ ਮੰਥ ਤੁਸੀਂ ਪੇਮੈਂਟ ਦਿੱਤੀ ਆ, ਉਸ ਮੰਥ 'ਚ ਕਾਊਂਟ ਹੋਣਾ। ਤੇ ਮੋਸਟਲੀ ਪੇਮੈਂਟ ਬੇਸਿਸ ਫੇਵਰੇਬਲ ਹੁੰਦਾ ਆ, ਪਰ ਕਈ ਜਿੱਦਾਂ ਕੰਸਟਰਕਸ਼ਨ ਇੰਡਸਟਰੀ ਆ, ਉਹਨਾਂ ਲਈ ਇਨਵੋਇਸ ਬੇਸਿਸ ਠੀਕ ਹੁੰਦਾ। ਪਰ ਉਹ ਆਪਾਂ ਕਲਾਇੰਟ ਟੂ ਕਲਾਇੰਟ ਡਿਸਕਸ ਕਰ ਸਕਦੇ ਹਾਂ ਕਿਹੜਾ ਤੁਹਾਨੂੰ ਜ਼ਰੂਰਤ ਹੈਗੀ ਆ। ਤੇ ਮੇਕ ਸ਼ੋਰ ਜੇ ਤੁਹਾਨੂੰ GST ਦੀ ਲੋੜ ਆ ਤਾਂ ਰਜਿਸਟਰ ਕਰਾਓ, ਅਦਰਵਾਈਜ਼ ਨਾ ਕਰਵਾਓ, ਨਾ ਕਰਵਾਓ।
ਨਾ ਕਰੋ। ਹੁਣ ਭਾਜੀ, ਸਪੋਜ਼ ਕਿਸੇ ਬੰਦੇ ਦੀ ਵੈਜੀਟੇਬਲ ਸ਼ਾਪ ਹੈ, ਆਪਾਂ ਇੱਕ ਐਗਜ਼ਾਮਪਲ ਲਾ ਕੇ ਚੱਲੀਏ ਛੋਟੀ ਜੀ, ਮੈਂ ਤੁਹਾਡੇ ਤੋਂ ਆਨਸਰ ਚਾਹਾਂਗਾ। ਤੁਹਾਡੇ ਕੋਲ ਤਜਰਬਾ ਵੱਡਾ ਹੈ, ਤੁਸੀਂ ਸਟੱਡੀ ਵੀ ਕੀਤੀ ਹੈ, ਤੁਸੀਂ ਹੁਣ ਕਾਫੀ ਟਾਈਮ ਤੋਂ ਆਪਣੀ ਕੰਪਨੀ ਰਨ ਕਰ ਰਹੇ ਹੋ।
ਹਾਂਜੀ।
ਉਹਦੀ 60,000 ਤੋਂ ਮੰਨ ਲਓ ਕਿ 55,000 ਉਹਦੀ ਸਾਲ ਦੀ ਜਿਹੜੀ ਆਪਣਾ ਉਹ ਅਰਨ ਕਰ ਰਿਹਾ, ਕੀ ਉਹਨੂੰ GST registered ਕਰਨਾ ਪਊਗਾ ਕਿ ਨਹੀਂ?
ਹਾਂ, ਦੇਖੋ ਜਿਹੜੀ ਟ੍ਰੇਡਿੰਗ ਹੈ
ਅਰਨਿੰਗ ਦੀ ਗੱਲ ਕਰ ਰਹੇ ਹਾਂ ਵੀ ਅਰਨ ਕਰ ਰਿਹਾ, ਉਹ ਕਮਾ ਰਿਹਾ, ਟੋਟਲ ਉਹਦੀ ਜਿਹੜੀ ਸਾਲ ਦੀ ਉਹਦੇ ਅਕਾਊਂਟ 'ਚ ਪੈਸਾ ਆ ਰਿਹਾ, ਉਹ $55,000 ਆ ਰਿਹਾ।
ਕਮਾ, ਦੇਖੋ ਜਿਹੜੀ ਟ੍ਰੇਡਿੰਗ ਬਿਜ਼ਨਸ ਆ, ਜਿੱਦਾਂ ਵੈਜੀ ਸ਼ਾਪ ਤੁਸੀਂ ਐਗਜ਼ਾਮਪਲ ਲਿਆ, ਇਹ ਟ੍ਰੇਡਿੰਗ ਬਿਜ਼ਨਸ ਆ।
ਜੀ, ਠੀਕ ਹੈ ਜੀ,
ਇਹਨਾਂ ਦੀ ਜਿਹੜੀ ਟਰਨਓਵਰ ਆ, ਸੇਲ ਆ, ਮਤਲਬ ਜੇ ਆਪਾਂ 60,000 ਲੈਂਦੇ ਆ, ਉਹ ਤੋਂ ਮੋਸਟਲੀ ਜ਼ਿਆਦਾ ਹੀ ਹੁੰਦੀ ਆ।
ਠੀਕ ਹੈ ਜੀ,
60,000 ਬਹੁਤ ਥੋੜਾ ਅਮਾਉਂਟ ਆ। 60,000 ਮੋਸਟਲੀ ਜਿੱਦਾਂ ਪ੍ਰੋਫੈਸ਼ਨਲ ਬਿਜ਼ਨੈਸਸ ਆ, ਚਾਹੇ ਕਲੀਨਿੰਗ ਆ, ਤੁਸੀਂ ਅਕਾਊਂਟੈਂਟ ਆ, ਲਾਇਰ ਆ, ਕੋਈ ਪਾਰਟ ਟਾਈਮ ਤੁਸੀਂ ਕੰਮ ਕਰਦੇ ਆ, ਤੁਸੀਂ ਪ੍ਰਾਪਰਟੀ ਮੈਨੇਜਮੈਂਟ ਕਰਦੇ ਆ, ਤੁਸੀਂ ਰੀਅਲ ਸਟੇਟ ਏਜੰਟ ਆ, ਪਾਰਟ ਟਾਈਮ ਵਰਕ ਕਰਦੇ ਆ, ਤੁਹਾਡੀ 60,000 ਤੋਂ ਥੱਲੇ ਆ।
ਠੀਕ ਹੈ ਜੀ,
ਤੇ ਫਿਰ ਤੁਹਾਨੂੰ ਲੋੜ ਨਹੀਂ ਗੀ।
ਅੱਛਾ, then ਆਪਾਂ ਨੂੰ ਨੀਡ ਨਹੀਂ ਹੈ।
ਨਹੀਂ ਲੋੜ। ਪਰ ਜਿਹੜੀ ਟ੍ਰੇਡਿੰਗ ਬਿਜ਼ਨਸ ਆ, ਮੰਨ ਲਓ ਤੁਸੀਂ ਵੈਜੀ ਸ਼ਾਪ ਦਾ ਹੈ ਜਾਂ ਡੇਅਰੀ ਆ, ਤੁਹਾਡੇ ਕੋਲ ਲਿਕਰ ਸਟੋਰ ਆ, ਉਹ ਮੋਸਟਲੀ 60,000 ਤੋਂ ਥੱਲੇ ਤਾਂ ਵਰਥ ਹੀ ਨਹੀਂ ਹੁੰਦੇ ਉਹ, ਕਿਉਂਕਿ 60,000 ਤਾਂ ਅੱਜਕੱਲ੍ਹ ਰੈਂਟ ਹੀ ਹੁੰਦਾ ਬਿਜ਼ਨਸ ਦਾ, ਹਨਾ? ਜੇ ਤੁਹਾਡੀ ਛੋਟੀ ਤੋਂ ਛੋਟੀ ਸ਼ਾਪ ਵੀ ਅੱਜਕੱਲ੍ਹ 50-60 ਹਜ਼ਾਰ ਡਾਲਰ ਰੈਂਟ ਆ ਸਾਲ ਦਾ।
ਛੋਟੇ ਤੋਂ ਛੋਟੇ ਸ਼ਾਪ ਦਾ ਵੀ ਲਾਈਏ।
ਅੱਛਾ, ਜੇ ਤੁਹਾਡੀ ਸੇਲ ਹੀ 50-60 ਹਜ਼ਾਰ ਆ, ਤੁਸੀਂ ਕੀ ਕਰੋਗੇ ਉਹਦੇ ਚੋਂ? ਕੀ ਕਮਾਓਗੇ ਤਾਂ ਕੀ ਕਰੋਗੇ?
ਬਿਲਕੁਲ ਠੀਕ ਹੈ।
ਇਸ ਮਤਲਬ ਟ੍ਰੇਡਿੰਗ ਤਾਂ ਉੱਪਰ ਹੀ ਹੁੰਦਾ।
ਅੱਛਾ ਜੀ।
ਹਾਂ, ਟ੍ਰੇਡਿੰਗ ਤਾਂ ਮੋਸਟਲੀ ਕਿਸੇ ਦੀ ਹਾਫ ਮਿਲੀਅਨ, 2 ਮਿਲੀਅਨ, 3 ਮਿਲੀਅਨ, 4 ਮਿਲੀਅਨ ਇਦਾਂ ਹੁੰਦੀ ਹੈ।
ਭਾਜੀ, ਛੋਟੇ ਬਿਜ਼ਨਸਮੈਨ ਕਹਿੰਦੇ ਨੇ ਕਿ ਅਸੀਂ ਜਿਹੜਾ GST ਉਹ 2 ਮਹੀਨਿਆਂ ਬਾਅਦ ਪੇ ਨਹੀਂ ਕਰਨਾ, ਆਪਾਂ 6 ਮੰਥ ਜਾਂ 3 ਮੰਥਸ ਦਾ ਜਾਂ ਸਾਲ 'ਚ ਇੱਕ ਵਾਰੀ ਪੇ ਕਰਨਾ ਹੈ।
ਹਾਂ,
ਕੀ ਅਕਾਊਂਟੈਂਟ ਦੀ ਜਿਹੜੀ ਫੀਸ ਉਹ ਵੀ ਘਟਦੀ ਹੈ ਇਹਦੇ ਨਾਲ? ਸਪੋਜ਼ ਕਿ ਮੈਂ ਵੈਜੀਟੇਬਲ ਸ਼ਾਪ ਦੀ ਗੱਲ ਕਰਦਾ, ਉਹ ਕਹੇਗਾ ਕਿ ਮਾਹਲ ਸਾਹਿਬ, ਮੈਂ ਸਾਲ 'ਚ ਇੱਕ ਵਾਰੀ GST ਪੇ ਕਰਨਾ ਹੈ ਜਾਂ ਮੈਂ ਸਾਲ 'ਚ ਦੋ ਵਾਰੀ ਕਰਾਂਗਾ ਕਿ ਮੈਂ ਔਖਾ ਪੈਸਿਆਂ ਕਰਕੇ, ਮੈਨੂੰ ਪੈਸੇ ਚਾਹੀਦੇ ਹੁੰਦੇ ਆ ਤੇ ਮੈਂ ਸਾਲਾਨਾ ਦੋ ਵਾਰੀ ਕਰਾਂਗਾ। ਕੀ ਤੁਸੀਂ ਉਹਦੇ 'ਚ ਫੀਸ ਘਟਾਉਂਦੇ ਹੋ ਕਿ ਨਹੀਂ? ਕਿਉਂਕਿ ਤੁਹਾਡਾ ਕੰਮ ਤਾਂ ਸੇਮ ਹੈ।
ਹਾਂ, ਜਿਹੜਾ ਅਕਾਊਂਟਿੰਗ ਦਾ ਫੀਸ ਨਾਲੋਂ ਜ਼ਿਆਦਾ ਜਿਹੜਾ ਮੈਂ ਪੁਆਇੰਟ ਟੱਚ ਕਰੂੰਗਾ ਇਹਦੇ ਵਿੱਚ, ਫਸਟ ਆਫ ਆਲ ਕਿ ਦੇਖੋ, GST ਤੁਸੀਂ ਮੰਥਲੀ ਪੇ ਕਰ ਸਕਦੇ ਆ, ਫਾਈਲ ਕਰ ਸਕਦੇ 2 ਮੰਥਲੀ ਜਾਂ 6 ਮੰਥਲੀ, ਤਿੰਨ ਆਪਸ਼ਨਸ ਆ ਤੁਹਾਡੇ ਕੋਲ, ਠੀਕ ਹੈ?
ਠੀਕ ਹੈ ਜੀ।
ਤੇ ਮੋਸਟਲੀ ਸਟੈਂਡਰਡ ਲੋਕ 2 ਮੰਥਲੀ ਫਾਈਲ ਕਰਦੇ ਆ।
ਮੋਸਟ ਆਫ ਦਾ ਜਿਹੜੇ ਪੀਪਲ ਹੈ।
ਮੋਸਟ ਆਫ the majority ਜਿਹੜੀ ਆ 2 ਮੰਥਲੀ ਫਾਈਲ ਕਰਦੀ ਉਹ। ਅੱਛਾ, ਉਹਦੇ ਬੈਨੀਫਿਟ ਕੀ ਆ? 1 ਮੰਥਲੀ ਤਾਂ ਬਹੁਤ ਜਲਦੀ ਆ ਜਾਂਦਾ ਕਹਿ ਲਓ, ਹਰ ਮੰਥ ਹੀ ਤੁਸੀਂ ਕਰਨਾ।
ਬਿਲਕੁਲ ਠੀਕ ਹੈ ਜੀ।
2 ਮੰਥ ਦਾ ਇਹ ਫਾਇਦਾ ਹੋ ਜਾਂਦਾ। 6 ਮੰਥਸ ਦਾ ਇਹ ਤਾਂ ਹੈ ਕਿ ਤੁਹਾਡੀ ਸ਼ਾਇਦ ਅਕਾਊਂਟਿੰਗ ਫੀਸ ਘੱਟ ਜਾਵੇ,
ਠੀਕ ਹੈ ਜੀ।
ਪਰ GST ਇੰਨੀ ਬਣ ਜਾਂਦੀ ਹੈ 6 ਮਹੀਨਿਆਂ ਦੀ ਕਿ ਤੁਹਾਡਾ ਕੈਸ਼ ਫਲੋ ਹੀ ਹਿੱਲ ਜਾਂਦਾ।
ਮੁਸ਼ਕਲ ਹੋ ਜਾਂਦੀ ਹੈ। ਮਤਲਬ ਇਹ ਤੁਹਾਡੀ ਐਡਵਾਈਸ ਹੈ ਇੱਕ ਬੜੀ ਪਿਆਰੀ ਜੀ।
ਅੱਛਾ ਜੇ ਹਾਂ, ਕਿ ਮਤਲਬ ਤੁਹਾਡਾ ਕੈਸ਼ ਫਲੋ ਹਿੱਲ ਜਾਂਦਾ 6 ਮਹੀਨੇ ਬਾਅਦ। ਤੁਹਾਨੂੰ ਇੱਕ ਤੁਹਾਡਾ ਅਕਾਊਂਟੈਂਟ ਦੱਸਦਾ ਜੀ, ਤੁਹਾਡੀ ਤਾਂ GST ਬਣ ਗਈ ਜੀ $50,000। ਤੁਸੀਂ ਕਹਿੰਦੇ ਹੈ 50,000, ਮੇਰੇ ਕੋਲ ਤਾਂ ਹੈ ਹੀ ਨਹੀਂ ਬੈਂਕ ਅਕਾਊਂਟ 'ਚ।
ਮੁਸ਼ਕਲ ਹੋ ਗਈ।
ਅੱਛਾ, 2 ਮੰਥਲੀ ਹੈ ਸਪੋਜ਼, ਉਹੀ 6 ਤਿੰਨ ਨਾਲ ਡਿਵਾਈਡ ਕਰ ਲਓ, $15,000 ਜਾਂ $16,000 ਲਾ ਲਓ, ਉਹ ਤੁਸੀਂ ਪੇ ਕਰੀ ਜਾਂਦੇ ਆ।
ਠੀਕ ਹੈ ਜੀ।
ਤੇ ਮੋਸਟਲੀ ਜਿੱਦਾਂ ਸਾਡੇ ਵੈਸੇ Indians, they are good in accounting, ਤੇ ਪਰ ਅਸੀਂ ਜਿੱਦਾਂ ਮੋਸਟਲੀ ਜਿਹੜੇ ਲੋਕ ਗੁੱਡ ਨੇਗੇ, ਉਹਨਾਂ ਨੂੰ ਇਹ ਕਹਿ ਦਈਦਾ ਕਿ ਤੁਸੀਂ ਆਪਣੀ GST ਤਾਂ ਇਨਕਮ ਟੈਕਸ ਲਈ ਇੱਕ ਸੈਪਰੇਟ ਸੇਵਿੰਗ ਰੱਖੋ, ਐਵਰੀ ਵੀਕ ਇੱਕ ਪੇਮੈਂਟ ਫਿਕਸ ਕਰ ਲਓ ਕਿ ਇੰਨੇ ਪੈਸੇ ਤੁਹਾਡੇ ਉਸ ਅਕਾਊਂਟ 'ਚ ਜਾਈ ਜਾਣ।
ਹਾਂਜੀ ਹਾਂਜੀ। ਠੀਕ ਹੈ ਜੀ।
ਪਰ ਸਾਡੇ ਮੋਸਟਲੀ ਮੈਂ ਦੇਖਦਾ ਲੋਕ they are good, they are good.
They are good. ਅੱਛਾ, ਮਤਲਬ ਉਹ ਇਦਾਂ ਕਰਦੇ ਨੇ।
ਕਰਦੇ ਨਹੀਂ, ਪਰ ਉਹਨਾਂ ਨੂੰ ਮਨੀ ਮੈਨੇਜਮੈਂਟ ਸਾਡੇ ਲੋਕਾਂ ਨੂੰ ਪਤਾ ਨਹੀਂ, ਇੰਡੀਅਨਸ ਨੂੰ ਆਉਂਦੀ ਹੈ, ਇੰਨੇ ਬੈਡ ਨਹੀਂ, ਕਿਉਂਕਿ ਸਾਡਾ ਇਹ ਹੁੰਦਾ ਕਿ ਅਸੀਂ ਸਭ ਤੋਂ ਪਹਿਲਾਂ ਬਿਜ਼ਨਸ ਦੇ ਖਰਚੇ ਖੁਰਚੇ ਕੱਢ ਕੇ ਫਿਰ ਜੋ ਬਚਿਆ ਅਸੀਂ ਆਪਣੇ ਤੇ ਸਪੈਂਡ ਕਰਨਾ। ਪਰ ਬਹੁਤ ਸਾਰੀਆਂ ਕਮਿਊਨਿਟੀਜ਼ ਆ, they are other way around.
ਮਤਲਬ ਸੈਪਰੇਟਲੀ ਉਹ ਪੈਸਾ ਜਿਹੜਾ ਹੈਗਾ ਸਾਈਡ ਤੇ ਰੱਖ ਦਿੰਦੇ ਆ, ਜਦੋਂ ਤੁਸੀਂ ਉਹਨਾਂ ਨੂੰ ਕੁਝ ਵੀ ਭੇਜਿਆ, ਈਮੇਲ ਕੀਤਾ, ਕਿ ਹੁਣ ਤੁਸੀਂ ਪੈਸੇ ਪਾਉਣੇ ਆ ਉਧਰ GST, ਉਹ ਈਜ਼ੀਲੀ ਪਾ ਦਿੰਦੇ ਨੇ।
ਹਾਂ, ਉਹ ਪਾ ਦੇਣ, ਪਾ ਵੀ ਦਿੰਦੇ ਆ ਜੇ ਕੋਈ ਮੁਸ਼ਕਿਲ ਹੋਵੇ, ਪਰ ਉਹਦਾ ਜੇ ਮੁਸ਼ਕਿਲ ਹੈ ਤਾਂ it means business mostly profitable ਨਹੀਂ ਹੁੰਦਾ। ਜੇ ਬਿਜ਼ਨਸ ਪ੍ਰੋਫਿਟੇਬਲ ਹੈ ਤਾਂ ਸਾਡੇ ਲੋਕ ਠੀਕ ਵਧੀਆ ਵਰਕ ਕਰਦੇ। ਜੇ ਬਿਜ਼ਨਸ ਹੀ ਨਹੀਂ ਪ੍ਰੋਫਿਟੇਬਲ, ਵਿਚਾਰਾ ਲਾਸ 'ਚ ਜਾ ਰਿਹਾ, ਉਹ ਕਿੱਥੋਂ ਦਊਗਾ GST? ਜਾਂ ਫਿਰ ਉਹ PAY ਤੇ GST 'ਚ ਬਿਹਾਈਂਡ ਚੱਲ ਜਾਂਦੇ ਆ।
ਤੇ ਕਈ ਭਾਜੀ ਬੰਦੇ ਕਹਿੰਦੇ ਕਿ ਸਾਡਾ ਬਿਜ਼ਨਸ ਛੋਟਾ ਹੈ, ਅਸੀਂ ਅਕਾਊਂਟਿੰਗ ਆਪ ਹੀ ਹੈਂਡਲ ਕਰ ਲੈਣੇ ਆ ਜੀ। ਇਹ ਸਵਾਲ ਹੈ ਵੱਡਾ ਕਿ GST ਅਸੀਂ ਆਪ ਪੇ ਕਰ ਲੈਣੇ ਆ, is it possible?
ਹਾਂ, GST ਤੁਸੀਂ ਆਪ ਕਰ ਲਓ, ਕੋਈ ਨੋ ਪ੍ਰੋਬਲਮ। GST, income tax ਵੀ ਤੁਸੀਂ ਖੁਦ ਕਰ ਸਕਦੇ।
ਅੱਛਾ ਜੀ, ਉਹਦੇ ਲਈ ਕੋਈ ਅਥਾਰਟੀ ਲੈਣੀ ਪਏਗੀ?
ਨਾ ਨਾ, ਕੋਈ ਨਹੀਂ, ਤੁਸੀਂ ਜਸਟ ਮਤਲਬ ਆਨਲਾਈਨ IRD ਦੀ ਵੈਬਸਾਈਟ ਤੇ ਜਾਓ, ਤੁਸੀਂ ਖੁਦ ਫਾਈਲ ਕਰ ਲਓ।
ਅੱਛਾ ਜੀ, ਡਾਇਰੈਕਟ ਹੋ ਸਕਦੀ ਹੈ?
ਹਾਂ, ਡਾਇਰੈਕਟ ਹੋ ਸਕਦਾ, ਨੋ ਪ੍ਰੋਬਲਮ।
ਓਕੇ।
ਹਾਂ, ਮੋਸਟਲੀ ਲੋਕ ਇਸ ਕਰਕੇ ਕਰਦੇ ਆ।
ਪਰ ਲੋਕਾਂ ਨੂੰ ਅਵੇਅਰਨੈਸ ਇਸ ਚੀਜ਼ ਦੀ ਨਹੀਂ ਹੈ, ਕਈ ਗਲਤੀਆਂ ਵੀ ਕਰ ਜਾਂਦੇ ਨੇ ਜੀ, ਉਹ ਫਿਰ ਨੁਕਸਾਨ ਲਾਸ ਹੋਏਗਾ ਤੁਹਾਡਾ।
ਉਹ ਫਿਰ ਹਾਂ, ਉਹਦੇ ਵਿੱਚ ਕਈ ਵਾਰੀ ਉਹ ਇਹ ਹੋ ਜਾਂਦਾ ਕਿ ਜਦੋਂ ਤੁਸੀਂ ਖੁਦ ਫਾਈਲ ਕਰਦੇ ਆ, ਕੋਈ ਨਾ ਕੋਈ ਇਦਾਂ ਦੀ ਗੱਲ ਤੁਸੀਂ ਕਰ ਦਿੰਦੇ ਕਿ IRD quickly pick ਕਰ ਲੈਂਦੀ ਕਿ ਯਾਰ, there is something not right. ਅੱਛਾ, ਪਰ ਜੇ
ਫਿਰ ਉਹ ਕੁਐਸਚਨਿੰਗ ਹੋਏਗੀ, ਤੁਸੀਂ ਅਕਾਊਂਟੈਂਟ ਕੋਲ ਜਾਓਗੇ,
ਫਿਰ ਤੁਸੀਂ ਜਾਣਾ, ਉਹ ਕਾਸਟ ਜ਼ਿਆਦਾ ਕਰ ਜਾਂਦੀ, ਕਈ ਵਾਰੀ ਉਲਟਾ ਪੈ ਜਾਂਦਾ ਕੰਮ, ਕਿਉਂਕਿ ਜਦੋਂ ਤੁਸੀਂ IRD ਤੋਂ ਲੈਟਰ ਆਉਂਦੀ ਹੈ ਕਿ ਆਹ ਕੁਐਸਚਨ ਦਾ ਆਨਸਰ ਕਰੋ, ਫਿਰ ਬੰਦਾ ਪੈਨਿਕ ਹੋ ਜਾਂਦਾ, ਫਿਰ ਅਕਾਊਂਟੈਂਟ ਕੋਲ ਜਾਂਦਾ, ਅਕਾਊਂਟੈਂਟ ਵੀ ਥੋੜਾ ਜਿਹਾ ਫਿਰ ਹੁੰਦਾ ਕਿ ਯਾਰ ਠੀਕ ਹੀ ਆ ਹੁਣ, ਮਤਲਬ ਹੁਣ ਇੱਥੇ ਨੈਗੋਸ਼ੀਏਸ਼ਨ ਤਾਂ ਹੋਣੀ ਨਹੀਂ, ਹੋਣੀ ਨਹੀਂ, ਹੈ ਨਾ?
ਉਲਟਾ ਪੈ ਜਾਂਦਾ। ਕਰਦੇ ਆ ਤੇਰੇ ਨਾਲ ਗੱਲ, ਹੋਣੀ ਨਹੀਂ।
ਤੇ I think it's better do it properly.
ਜੀ।
ਜੇ ਤੁਹਾਨੂੰ ਨੌਲੇਜ ਹੈਗੀ, ਤੁਸੀਂ ਅਕਾਊਂਟਿੰਗ ਦੀ ਸਪੋਜ਼ ਕੋਈ ਪੇਪਰ ਕੀਤੇ ਆ, ਤੁਸੀਂ ਕੋਈ ਸਟੱਡੀਜ਼ ਕੀਤੀ ਆ, then you can do it.
ਦੋਸਤਾਂ ਮਿੱਤਰਾਂ ਨੂੰ ਇੱਕ ਵਾਰੀ ਫਿਰ ਦੱਸ ਦਈਏ, ਸਾਡੇ ਸਟੂਡੀਓ ਦੇ ਵਿੱਚ ਬਿਰਾਜਮਾਨ ਨੇ ਯੁੱਗਰਾਜ ਸਿੰਘ ਮਾਹਲ, ਜਿਹੜੇ ਚਾਰਟਰਡ ਅਕਾਊਂਟੈਂਟ ਨੇ, ਬਹੁਤ ਵੱਡਾ ਐਕਸਪੀਰੀਅੰਸ ਹੈ ਇਹਨਾਂ ਨੂੰ ਅਕਾਊਂਟਿੰਗ ਦਾ। ਕੋਈ ਵੀ ਤੁਹਾਡਾ ਛੋਟਾ ਜਾਂ ਵੱਡਾ ਬਿਜ਼ਨਸ ਹੈ, ਤੁਸੀਂ ਇਹਨਾਂ ਦੇ ਨਾਲ ਸਾਈਨ ਕਰਨਾ ਹੈ GST ਜਾਂ ਇਨਕਮ ਟੈਕਸ ਦੇ ਬਾਬਤ, ਤੁਸੀਂ ਕਰ ਸਕਦੇ ਹੋ। ਸਾਡੀ ਸਕਰੀਨ ਤੇ ਇਹਨਾਂ ਦਾ ਕੰਟੈਕਟ ਨੰਬਰ ਵੀ ਦਿੱਤਾ ਗਿਆ। ਅੱਜ ਅਕਾਊਂਟਿੰਗ ਦੇ ਬਾਬਤ ਹੀ ਅਸੀਂ ਇਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ। ਇੱਕ ਸਾਡਾ ਭਾਜੀ ਸਵਾਲ ਹੋਰ ਹੈ ਇਨਕਮ ਟੈਕਸ ਦੇ ਬਾਬਤ ਜੀ, ਉਹ ਵੀ ਆਪਾਂ ਕੋ ਬਚਾ ਸਕਦੇ ਹਾਂ ਜੀ?
ਹਾਂਜੀ।
ਇਨਕਮ ਟੈਕਸ ਵੀ ਕਿਸੇ ਤਰੀਕੇ ਨਾਲ ਬਚ ਸਕਦਾ ਥੋੜਾ ਮੋਟਾ, ਕਿ ਸੇਵਿੰਗ ਹੋ ਜੇ ਛੋਟੇ ਬਿਜ਼ਨਸਮੈਨ ਦੀ?
ਹਾਂਜੀ, ਇਨਕਮ ਟੈਕਸ ਸੇਵਿੰਗ ਦੇਖੋ ਉਹੀ ਹੈ ਕਿ ਮੇਨ ਸਟਾਰਟ ਜਿੱਦਾਂ ਆਪਾਂ ਬੁੱਕ ਕੀਪਿੰਗ ਜਿਹੜੀ ਸਾਡੀ ਜੜ ਆ।
ਠੀਕ ਹੈ ਜੀ।
ਜੇ ਤੁਹਾਡਾ ਪ੍ਰੋਪਰ ਰਿਕਾਰਡਸ ਆ, ਤੁਸੀਂ ਜੋ ਵੀ ਸਪੈਂਡ ਕਰਦੇ ਆ, ਜੋ ਵੀ ਸਪੈਂਡ ਕਰਦੇ ਆ। ਕੁਝ ਲੋਕ ਮੈਂ ਦੇਖਦਾ ਕਿ ਉਹ ਪਹਿਲਾਂ ਸੋਚਦੇ ਕਿ is it business or private, is it business or private. ਮੇਰੀ ਹਮੇਸ਼ਾ ਇਹ ਐਡਵਾਈਸ ਹੁੰਦੀ ਕਿ ਤੁਸੀਂ ਜਿੱਥੇ ਡਾਊਟਫੁਲ ਆ, ਤੁਸੀਂ ਸ਼ੋਰ ਨਹੀਂ is it business ਜਾਂ ਪ੍ਰਾਈਵੇਟ, ਤੁਸੀਂ ਬਿਜ਼ਨਸ ਅਕਾਊਂਟ 'ਚੋਂ ਸਪੈਂਡ ਕਰ ਲਓ।
ਠੀਕ ਹੈ ਜੀ।
ਫਿਰ ਇਹ ਹੈ ਕਿ ਤੁਹਾਡਾ ਜਦੋਂ ਅਕਾਊਂਟੈਂਟ ਟੈਕਸ ਰਿਟਰਨ ਕਰੂਗਾ, ਤੁਹਾਡੀ GST ਕਰੂਗਾ, ਇਨਕਮ ਟੈਕਸ, ਉਹ ਫਿਰ ਤੁਹਾਨੂੰ ਕੁਐਸਚਨ ਕਰਕੇ ਇੰਸ਼ੋਰ ਕਰ ਲਊਗਾ।
ਤੇ ਕਈ ਵਾਰ ਇਹ ਵੀ ਹੋ ਜਾਂਦਾ ਕਿ ਤੁਸੀਂ ਹਰ ਕੁਐਸਚਨ ਵੀ ਜਦੋਂ ਪੁੱਛਦੇ ਆ, ਉਹਦੇ ਵਿੱਚ ਤੁਹਾਡਾ ਵੀ ਟਾਈਮ ਕਾਫੀ ਲੱਗ ਜਾਂਦਾ, ਅਕਾਊਂਟੈਂਟ ਦਾ ਵੀ time. Better is spend from business account ਚੋਂ ਸਪੈਂਡ ਕਰ ਲਓ ਤੇ ਉਹ ਫਿਰ ਅਸੀਂ ਨਹੀਂ ਤਾਂ ਜੇ ਸਾਨੂੰ ਲੱਗੇ ਕਿ ਨਹੀਂ ਇਹ ਬਿਜ਼ਨਸ ਐਕਸਪੈਂਸ, ਅਸੀਂ ਡਰਾਇੰਗਸ 'ਚ ਪਾ ਦਈਦਾ, ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਪਰ ਮੈਨੂੰ ਲੱਗਦਾ ਕਿ ਐਕਸਪੀਰੀਅੰਸ ਵਾਲੇ ਬੰਦੇ ਨਾਲ ਕੰਮ ਕਰਨਾ ਚਾਹੀਦਾ। ਜਿਵੇਂ ਤੁਹਾਡਾ ਐਕਸਪੀਰੀਅੰਸ ਹੈ, ਨਵੇਂ ਬੰਦੇ ਨੂੰ ਮਾਰ ਵੀ ਪੈ ਸਕਦੀ ਹੈ ਕਿ ਬੰਦਾ ਕਹੇ GST, income tax ਮੈਂ ਖੁਦ ਪੇ ਕਰ ਲਾਂ, ਕੋਈ ਅਣਗਹਿਲੀ ਹੋ ਜਾਂਦੀ ਹੈ।
ਹਾਂਜੀ।
ਇੱਥੇ ਤਾਂ ਕੋਈ ਫੋਨ ਨਹੀਂ ਚੱਲਦਾ ਲੀਡਰਾਂ ਦਾ, ਇੱਥੇ ਤਾਂ ਆਪਣਾ ਸਿਰ ਤੁਹਾਨੂੰ ਆਪ ਹੀ ਧੋਣਾ ਪੈਣਾ, Punjabi ਦੀ ਗੱਲ ਹੈ।
ਹਾਂਜੀ, ਹਾਂ, ਹਾਂ, ਨਹੀਂ ਇਹ ਤਾਂ
ਤੇ ਮੈਨੂੰ ਲੱਗਦਾ ਆਪਣੇ ਸਿਰ ਮੈਲਾ ਹੋਣ ਤੋਂ ਪਹਿਲਾਂ ਹੀ ਤੁਸੀਂ ਡਾਕਟਰ ਕੋਲ ਚਲੇ ਜਾਓ ਕਿ ਡਾਕਟਰ ਸਾਹਿਬ, ਮੇਰਾ ਕੰਮ ਫਸ ਗਿਆ ਜੀ, ਵੀ ਇਹ ਕੰਮ ਤੁਸੀਂ ਉਹ ਕਰਨਾ ਹੁਣ।
ਹਾਂ, ਨਹੀਂ। ਦੇਖੋ, ਬਿਜ਼ਨਸ 'ਚ ਮੋਸਟਲੀ ਜਿੰਨਾ ਤੁਸੀਂ ਕਲੀਨ ਰਹੋਗੇ, ਆਪਾਂ ਲੌਂਗ ਟਰਮ ਲਈ ਬਿਜ਼ਨਸ ਕਰ ਸਕਦੇ ਹਾਂ ਤੇ ਉਹ ਥੋੜਾ ਵਧੀਆ ਵੀ ਰਹਿੰਦਾ, ਤੁਹਾਡੀ ਕ੍ਰੈਡੀਬਿਲਿਟੀ ਚਾਹੇ ਬੈਂਕ 'ਚ ਆ, IRD 'ਚ ਆ, ਹੋਰ ਵੀ ਤੁਹਾਡੀ ਸਪਲਾਇਰਾਂ ਨਾਲ ਆ।
ਹੂੰ ਬਿਲਕੁਲ ਜੀ।
ਤੁਸੀਂ ਦੇਖਦੇ ਆ ਅੱਜ ਕੱਲ੍ਹ ਆਪਾਂ ਮੋਸਟਲੀ ਦੇਖਦੇ ਆ ਕੋਈ ਕਿਸੇ ਨੂੰ ਕੋਈ ਇਸ਼ੂ ਆ ਜਾਂਦਾ ਆ, ਜਿਹੜਾ ਬ੍ਰਾਂਡ ਆ ਉਹ ਵੀ ਆਪਣੇ ਕਹਿ ਦਿੰਦਾ ਨਹੀਂ ਜੀ, we don't want to associate with you. ਤੁਹਾਡੇ ਕੋਲ ਕੋਈ ਫਰੈਂਚਾਈਜ਼ ਆ, ਉਹ ਵੀ ਜਾਂਦੀ ਲੱਗਦੀ ਆ ਤੇ ਤੁਹਾਨੂੰ ਬੈਂਕ ਵੀ ਤਾਂ ਮਤਲਬ ਪਿੱਛੇ ਹੋ ਜਾਂਦੇ ਆ ਕਿ ਅਸੀਂ ਤੁਹਾਨੂੰ ਲੋਨ ਨਹੀਂ ਦੇ ਸਕਦੇ।
ਹੂੰ ਹੂੰ
ਮੋਸਟਲੀ ਵੇਜਿਸ ਦੇ ਜਿੱਦਾਂ ਇਸ਼ੂਜ਼ ਕਾਫੀ ਹੈਗੇ ਆ, ਵੇਜਿਸ ਦੇ ਇਸ਼ੂਜ਼ ਕਾਫੀ ਆਉਂਦੇ।
ਜੀ।
ਵੇਜਿਸ 'ਚ ਸਾਨੂੰ ਮਤਲਬ ਉਹਦੇ ਵਿੱਚ ਜ਼ਰੂਰ ਐਡਵਾਈਸ ਲੈਣੀ ਚਾਹੀਦੀ ਹੈ। ਮੈਨੂੰ ਲੱਗਦਾ GST ਦੇ ਨਾਲੋਂ ਵੀ ਜਿਹੜਾ ਵੇਜਿਸ ਦਾ ਆ, ਸਟਾਫ ਇੰਪਲੋਇਮੈਂਟ ਆ, ਉਹ ਕਾਫੀ ਵਾਈਡਰ ਇਸ਼ੂ ਆ,
ਹੂੰ ਅੱਛਾ, ਵੱਡਾ ਇਸ਼ੂ ਹੈ ਜੀ।
ਵਾਈਡਰ ਇਸ਼ੂ ਆ ਔਰ ਉਹਦਾ ਇੰਪੈਕਟ ਬੜਾ ਵੱਡਾ ਪੈਂਦਾ ਬਾਅਦ ਦੇ ਵਿੱਚ।
ਹੂੰ
ਤੇ ਕਈ ਵਾਰੀ ਮਤਲਬ ਕਹਿ ਲਓ ਬੰਦੇ ਨੇ ਜਿੰਨੀ ਹਾਰਡ ਵਰਕ ਲਾਈਫ ਦੀ ਕੀਤੀ ਹੁੰਦੀ ਆ, ਉਹ ਇਦਾਂ ਦੀ ਸਿਚੁਏਸ਼ਨ ਆ ਜਾਂਦੀ ਕਿ ਬੰਦੇ ਨੂੰ ਇੱਕਦਮ ਹੀ ਸਭ ਕੁਝ ਵੇਚਣਾ ਪੈ ਜਾਂਦਾ, ਬਹੁਤ ਜ਼ਿਆਦਾ।
ਬੰਦਾ ਪਰੇਸ਼ਾਨ ਵੀ ਹੋ ਜਾਂਦਾ ਜੀ, ਵੀ ਇਹ ਜੀ ਸਿਚੁਏਸ਼ਨ ਕ੍ਰੀਏਟ ਹੋ ਗਈ ਕਿ ਮੈਂ ਤਾਂ ਕਦੀ ਕੀਤੀ ਨਹੀਂ ਸੀ ਕੁਝ, ਬਟ ਉਹ ਪਹਿਲਾਂ ਅਵੇਅਰ ਨਹੀਂ ਸੀਗਾ ਕਿ ਛੋਟੀ ਛੋਟੀ ਗਲਤੀ ਹੁੰਦੀ ਪਹਾੜ ਬਣ ਗਿਆ ਉਹਦਾ।
ਹਾਂ, ਕੋਈ ਪਹਾੜ ਮਤਲਬ ਕੋਈ ਛੋਟਾ ਜਿਹਾ, ਮੰਨ ਲਓ ਤੁਸੀਂ ਕਿਸੇ ਨੂੰ ਪੇ ਸਲਿੱਪ ਹੀ ਨਹੀਂ ਦਿੱਤੀ, ਮੰਨ ਲਓ ਤੁਸੀਂ ਪੇ ਸਲਿੱਪ, ਅਗਲਾ ਕਹਿੰਦਾ ਜੀ ਮੈਨੂੰ ਤਾਂ ਤੁਸੀਂ ਬਾਈ ਹੈਂਡ ਦਿਆ ਕਰੋ, ਮੈਂ ਤਾਂ ਈਮੇਲ ਵਰਤਦਾ ਨਹੀਂਗਾ।
ਹਾਂਜੀ। ਹੂੰ
ਮੁੜ ਕੇ ਅਗਲਾ ਕਹਿ ਦੇਵੇ ਮੈਨੂੰ ਤਾਂ ਦਿੱਤੀ ਨਹੀਂ ਜੀ। ਹਨਾ ਹਨਾ ਹਾਂ, ਮਤਲਬ ਕਿ ਹਰ ਚੀਜ਼ ਨੂੰ ਜਿਹੜਾ ਸਪੈਸ਼ਲੀ EMPLOYEES ਦਾ ਜਿਹੜਾ ਇਸ਼ੂਜ਼ ਆ, ਉਹ ਬਿਜ਼ਨਸ ਜੇ ਤੁਸੀਂ EMPLOY ਕਰਦੇ ਆ, ਉਹ ਬਹੁਤ ਹੀ ਸੈਂਸਿਟਿਵ ਇਸ਼ੂ ਆ ਇਸ ਟਾਈਮ।
ਬਿਲਕੁਲ ਠੀਕ, ਪਰ ਤੁਸੀਂ ਰਿਕਾਰਡ ਰੱਖੋ, ਤੁਹਾਡੇ ਕਹਿਣ ਦਾ ਮੀਨਿੰਗ ਇਹ ਹੈ। ਠੀਕ ਹੈ ਜੀ।
ਉਹਨੂੰ ਆਪਾਂ ਨੂੰ ਬੜੇ ਧਿਆਨ ਨਾਲ ਕਰਨਾ ਚਾਹੀਦਾ, ਫਿਰ ਅਸੀਂ ਲੌਂਗ ਟਰਮ ਬਿਜ਼ਨਸ ਕਰ ਸਕਦੇ ਹਾਂ।
ਜੀ ਭਾਜੀ, ਸਾਡੇ ਕਈ ਦੋਸਤ ਮਿੱਤਰ ਇਹ ਤੁਹਾਡਾ ਪੋਡਕਾਸਟ ਦੇਖ ਰਹੇ ਹੈ, ਖਾਸ ਕਰਕੇ Punjabi ਜਿਹੜੀ ਕਮਿਊਨਿਟੀ ਹੈ ਕਾਫੀ ਹੁਣ ਬਿਜ਼ਨਸ ਵੱਡੇ ਪੈਮਾਨੇ ਤੇ, ਛੋਟੇ ਪੈਮਾਨੇ ਤੇ ਵੀ ਕਰਦੀ ਹੈ। ਕਿਸੇ ਵੀ ਖੇਤਰ ਦੇ ਵਿੱਚ ਲਾ ਲਈਏ, Punjabi ਆਪਣਾ ਬਿਜ਼ਨਸ ਕਰਨ 'ਚ ਹੀ ਖੁਸ਼ ਰਹਿੰਦੇ ਨੇ। ਉਹਨਾਂ ਦੇ ਲਈ ਕੋਈ ਮੈਸੇਜ?
ਦੇਖੋ, ਜਿਹੜਾ ਬਿਜ਼ਨਸ ਆ, ਮੋਸਟਲੀ ਸਾਡੀ ਕਾਫੀ ਕਮਿਊਨਿਟੀ ਜਿਹੜੀ ਫਾਰਮਿੰਗ ਬੈਕਗ੍ਰਾਉਂਡ ਤੋਂ ਆਉਂਦੀ ਆ India ਤੋਂ, ਔਰ ਫਾਰਮਿੰਗ ਜਿਹੜੀ India 'ਚ ਐਗਜ਼ੈਂਪਟ ਆ ਟੈਕਸ ਤੋਂ, ਤਾਂ ਅਸੀਂ ਟੈਕਸ ਦੇ ਸਿਸਟਮ ਤੋਂ ਵਾਕਫ ਨਹੀਂ ਹੁੰਦੇ।
ਜੀ ਜੀ, ਬਿਲਕੁਲ ਠੀਕ ਹੈ।
ਜਿਹੜੇ ਬਿਜ਼ਨਸ ਕਰਦੇ India ਤੋਂ ਲੋਕ ਆਉਂਦੇ ਆ, ਉਹਨਾਂ ਨੇ ਟੈਕਸ ਸਿਸਟਮ ਨੂੰ ਦੇਖਿਆ ਹੁੰਦਾ। ਤਾਂ ਫਸਟ ਆਫ ਆਲ, ਜੇ ਤੁਸੀਂ India 'ਚ ਬਿਜ਼ਨਸ ਜਾਂ ਜਿਸ ਵੀ ਕੰਟਰੀ ਤੋਂ ਆ ਰਹੇ ਆ, ਇੱਥੇ ਪਾਕਿਸਤਾਨ ਤੋਂ ਆ ਰਹੇ ਆ ਜਾਂ India ਤੋਂ ਆ ਰਹੇ ਆ ਜਾਂ ਕਿਸੇ ਹੋਰ ਕੰਟਰੀ ਤੋਂ ਆ ਰਹੇ, ਥੋੜ੍ਹਾ ਜਿਹਾ ਖੁਦ ਆਪਣੇ ਆਪ ਨੂੰ ਲਰਨ ਕਰਨ ਦੀ ਕੋਸ਼ਿਸ਼ ਕਰੋ, ਰੀਡ ਕਰੋ, IRD ਦੀ ਵੈਬਸਾਈਟ 'ਤੇ ਜਾਓ, ਹੋਰ ਜਿਹੜੇ ਵੈਬਸਾਈਟਸ ਹੈਗੀਆਂ how to do business, ਉਹਨੂੰ ਰੀਡ ਕਰੋ।
ਜੀ।
ਫਿਰ ਬੰਦਾ ਥੋੜ੍ਹਾ ਅੰਡਰਸਟੈਂਡ ਕਰਨ ਲੱਗ ਪੈਂਦਾ ਕਿ ਮੇਰੀਆਂ ਆਹ ਓਬਲੀਗੇਸ਼ਨਸ ਜਾਂ legal obligation as an EMPLOYER, ਮੇਰੀਆਂ ਆਹ ਓਬਲੀਗੇਸ਼ਨ ਹੈ, ਜੇ ਮੈਂ GST registered ਹੈ, ਮੇਰੀਆਂ ਆਹ ਓਬਲੀਗੇਸ਼ਨ ਹੈ, ਮੇਰੀ ਇਨਕਮ ਟੈਕਸ ਦੀਆਂ ਓਬਲੀਗੇਸ਼ਨ। ਪ੍ਰੋਵੀਜ਼ਨਲ ਟੈਕਸ ਬੜਾ ਵੱਡਾ ਇਸ਼ੂ ਹੈ।
ਜੀ।
ਤੁਸੀਂ ਫਸਟ ਈਅਰ ਜਦੋਂ ਬਿਜ਼ਨਸ ਕਰਦੇ ਆ, ਅੱਛਾ, ਤੁਹਾਡਾ ਟੈਕਸ ਬਣ ਗਿਆ ਮੰਨ ਲਓ ਸੇ $15,000।
ਜੀ।
ਅੱਛਾ, 15 ਸਾਲ ਦਾ ਮੰਨ ਲਓ ਫੋਰ ਐਗਜ਼ਾਮਪਲ 5000 ਤੋਂ ਕਿਤੇ ਵੀ ਜੋ ਵੀ ਉੱਤੇ ਬਣ ਗਿਆ, ਤੁਸੀਂ ਪ੍ਰੋਵੀਜ਼ਨਲ ਟੈਕਸ ਦੇਣਾ।
ਸਾਲ ਦਾ ਐਗਜ਼ਾਮਪਲ।
ਅੱਛਾ, 5000 ਉਸ ਸਾਲ ਦਾ ਤਾਂ ਟੈਕਸ ਦੇਣਾ, ਜਿਹੜਾ ਅਗਲੇ ਸਾਲ ਦਾ 5500 ਨਾਲ ਬਣ ਗਿਆ, ਬੰਦਾ ਕਹਿੰਦਾ ਯਾਰ ਇਹ ਕਿੱਥੋਂ, ਮੈਂ ਦੂਜੇ ਸਾਲ ਦਾ ਵੀ ਦੇਵਾਂ ਐਡਵਾਂਸ? ਅੱਛਾ, ਇੱਕ ਤਾਂ ਮੇਰਾ ਪਹਿਲੇ ਸਾਲ ਹਾਲੇ ਮੈਂ ਬਿਜ਼ਨਸ ਸਟਾਰਟ ਕੀਤਾ, ਤਾਂ ਤੁਸੀਂ ਦੂਜੇ ਸਾਲ ਦਾ ਵੀ ਟੈਕਸ ਮੈਂ, ਪਰ ਇਹ ਲਾਅ ਆ, it's a shocking.
ਜੀ,
ਬਹੁਤ ਸਾਰੇ ਬੰਦੇ ਇਸ ਗੱਲਾਂ ਇੱਕ ਸ਼ੌਕ ਲੱਗਦਾ ਕਿ ਯਾਰ ਮੈਂ ਹੁਣ ਟੈਕਸ ਕਿੱਥੋਂ ਦੇਵਾਂ।
ਜੀ
ਇਸ ਕਰਕੇ ਮਤਲਬ ਤੁਸੀਂ ਇਹ ਚੀਜ਼ਾਂ ਜਦੋਂ ਵੀ ਤੁਸੀਂ ਬਿਜ਼ਨਸ 'ਚ ਪੈਣਾ ਆ, ਜੇ ਅਵੇਅਰ ਹੋ ਕੇ, ਬੈਸਟ is ਕਿ ਤੁਸੀਂ ਪਹਿਲਾਂ ਤਾਂ ਉਸ ਫੀਲਡ ਦੀ ਨੌਲੇਜ ਗੇਨ ਕਰੋ, ਉਸ ਚੀਜ਼ ਫੀਲਡ ਦੇ ਵਿੱਚ ਕੰਮ ਕਰੋ, ਜਿਹੜਾ ਵੀ ਐਕਸਪੀਰੀਅੰਸ ਲਓ, ਉੱਥੇ ਜੌਬ ਕਰ ਲਓ।
ਅਵੇਅਰ ਹੋ ਕੇ ਪਾਓ, ਐਕਸਪੀਰੀਅੰਸ ਬੰਦੇ ਨਾਲ ਜੁੜੋ।
ਫਿਰ ਜਦੋਂ ਤੁਹਾਨੂੰ ਐਕਸਪੀਰੀਅੰਸ ਹੋ ਗਿਆ, ਫਿਰ ਤੁਸੀਂ ਅਕਾਊਂਟੈਂਟ ਨਾਲ ਜਾਂ ਇੱਦਾਂ ਦੀਆਂ ਚੀਜ਼ਾਂ ਵੈਬਸਾਈਟਸ ਤੋਂ ਪੜ੍ਹ ਕੇ ਫਿਰ ਤੁਸੀਂ ਕੰਮ ਕਰੋ।
ਜੀ, ਬਹੁਤ ਸ਼ੁਕਰੀਆ ਭਾਜੀ, ਤੁਸੀਂ ਅੱਜ ਪਹੁੰਚੇ। ਕੋਈ ਹੋਰ ਗੱਲ ਕਹਿਣੀ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ, ਤੁਸੀਂ ਕਹਿ ਸਕਦੇ ਹੋ ਪਲੀਜ਼।
ਨਾ, that's good. ਤੁਸੀਂ।
ਧੰਨਵਾਦ ਭਾਜੀ।